ਦੋ ਹਜ਼ਾਰ ਚਾਰ ਚ ਮੈਂ ਆਪਦੇ ਅਧਿਆਪਕ ਪਦ ਤੋਂ ਰਿਟਾਇਰ ਹੋ ਗਿਆ ਸੀ।
ਹੂੰ ਠੀਕ ਹੈ।
ਵੀਹ ਸਾਲ ਮੈਨੂੰ ਰਿਟਾਇਰ ਹੋਏ ਨੂੰ ਹੋ ਗਏ।
ਫਿਰ ਇਹ ਕਦੋਂ ਸ਼ੁਰੂ ਕੀਤਾ ਸੀ ਆ ਬੱਕਰੀਆਂ ਦਾ ਕਿੱਤਾ ਤੇ?
ਇਹ ਜੀ ਮੈਂ ਪੰਦਰਾਂ ਮਈ ਦੋ ਹਜ਼ਾਰ ਤੇਈ ਨੂੰ ਸਟਾਰਟ ਕੀਤਾ ਸੀ।
ਹੂੰ ਹੂੰ
ਆਪਾਂ ਕੰਮ ਕਰੀਏ ਤੇ ਉਹਨਾਂ ਨੂੰ ਸੇਧ ਦਈਏ ਵੀ ਭਾਈ ਬਾਹਰ ਭੱਜਣ ਦੀ ਬਜਾਏ, ਬਾਹਰਲੇ ਦੇਸ਼ਾਂ ਦੀ ਗੁਲਾਮੀ ਸਹਿਣ ਦੀ ਬਜਾਏ ਉੱਥੇ ਵੀ ਕੀ ਕਰਨਾ ਹੈ, ਭਾਵੇਂ ਝਾੜੂ ਪੋਚਾ ਕਰਾ ਲਓ, ਇੱਥੇ ਇੱਥੇ ਕੰਮ ਕਹਿੰਦੇ ਨਾ, ਉੱਥੇ ਵਰਕ ਮਿਲ ਗਿਆ, ਵਰਕ ਪਰਮਿਟ ਮਿਲ ਗਿਆ।
ਹੂੰ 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 ਹੂੰ
ਬੱਚਿਆਂ ਨੂੰ ਇਸ ਪਾਸਿਓਂ ਹਟ ਕੇ ਆਪਦੇ ਨਿੱਜੀ ਕੰਮਾਂ ਵਾਲੇ ਪਾਸੇ ਛੋਟੇ ਥੋੜੇ ਪੈਸੇ ਨਾਲ ਲਾ ਕੇ ਆਪਦੇ ਧੰਦੇ ਤੋਰਨੇ ਚਾਹੀਦੇ। ਹਾਂ ਖਾਨ, ਤੇਰੀ ਉਮਰ ਅਠੱਤੀ ਸਾਲ ਤੇ ਮੇਰੀ ਅਠੱਤਰ ਸਾਲ।
ਹੂੰ ਠੀਕ ਹੈ।
ਇੱਕ ਇਸਲਾਮ ਧਰਮ ਨੂੰ ਮੰਨਣ ਵਾਲੇ ਇੱਕ ਵੱਡੇ ਬੁਢੇਪੇ ਦੀ ਉਮਰ 'ਚ ਤੇਰੇ ਨਾਲ ਮੈਂ ਦੋਸਤੀ ਪਾਈ ਹੈ, ਇਹ ਯਾਰੀ ਪੈ ਗਈ।
ਹਾਂ ਹਾਂ ਤੇਰੇ ਨਾਲ ਯਾਰੀ ਪੈ ਗਈ। ਹਾਂ
ਇਸ ਯਾਰੀ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀ,
ਨਿਭਾਉਣੀ ਆ
ਹਾਂ
ਅਮਾਨਤ 'ਚ ਖਿਆਨਤ ਨਾ ਹੋਵੇ।
ਹਾਂ
ਜਿਹੜੇ ਚੂਚੇ ਦੇਸੀ ਬਰੀਡ, ਦੇਸੀ ਮੁਰਗੀਆਂ ਦੇ ਚੂਚੇ, ਉਹ ਮੈਂ ਹਜ਼ਾਰ ਚੂਚਾ ਪਾਇਆ।
ਹਾਂ, ਉਹਦੇ ਬਾਰੇ ਦੱਸੋ, ਕਿੰਨੇ ਕੁ ਬੱਚੇ ਪਾਏ ਹੋਏ ਆ? ਹੂੰ
ਜਿਹੜੀ ਬਰੀਡ ਹੈ ਉਹ ਆਰ ਆਈ ਆਰ ਤੇ ਬਲੈਕ ਸਟ੍ਰੋਕ ਆਸਟ੍ਰੇਲੀਆ ਬਰੀਡ ਹੈ, ਉਹ ਹਜ਼ਾਰ ਚੂਚਾ ਪਾਇਆ।
ਹੂੰ ਹੂੰ ਠੀਕ ਹੈ।
ਜੀ। ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਪਾਣੀ ਪਿਆ ਤਾ, ਮਸਾਲਾ ਲਾਤਾ, ਲੋ ਜੀ ਤੋਲ ਕੇ ਕੇਰਾਂ ਦੇ ਦਿੱਤੀਆਂ, ਕੰਡੇ 'ਚ ਕੁਛ ਇੱਧਰ ਗੜਬੜੀ ਕਰਤੀ, ਪਤਾ ਨਹੀਂ ਕੀ ਕੀ ਕਰਦੇ ਆ।
ਹਾਂ ਹਾਂ ਹੂੰ ਹੂੰ
ਯਾਨੀ ਕਿ ਯਾਨੀ ਕਿ ਆਪਾਂ ਨੂੰ ਬਿਲ- ਬਿਲਕੁਲ ਇੱਕ ਤਾਂ ਲੁੱਟ ਤੋਂ ਬਚਣਾ ਚਾਹੀਦਾ। ਜਿਹੜੀ ਜਿਹੜਾ ਬੀਟਲ ਆ ਕਦੇ ਵੀ ਤੋਲ ਕੇ ਨਹੀਂ ਮਿਲਦੀ ਜੀ।
ਠੀਕ ਹੈ।
ਇਹ ਚੈਲੰਜ ਆ, ਕਦੇ ਵੀ ਬੰਦਾ ਕਹਦੇ ਵੀ ਜੀ ਮੈਂ ਤੋਲ ਕੇ ਦੇਣਾ ਟੌਪ ਕੁਆਲਿਟੀ ਦੇ ਬੀਟਲ ਦਾ ਮਾਲ, ਐਂ ਕਰੋ ਮੈਨੂੰ ਪੰਜ ਸੌ ਰੁਪਏ ਦਿਓ, ਉਹ ਤਾਂ ਕਹਿੰਦੇ ਦੋ ਸੌ ਸੱਤਰ, ਦੋ ਸੌ ਅੱਸੀ, ਤਿੰਨ ਸੌ ਤੱਕ ਦਵਾਂਗੇ ਅਸੀਂ।
ਹੂੰ ਹੂੰ ਹੂੰ
ਟੌਪ ਬੀਟਲ ਦਾ ਮਾਲ ਮੈਂ ਲੈਣ ਨੂੰ ਬੈਠਾ, ਅਗਰ ਤੀਹ ਕਿਲੋ ਦੀ ਪੱਠ ਟੌਪ ਬੀਟਲ ਹੋਣੀ ਚਾਹੀਦੀ ਆ, ਉਹ ਮੈਂ ਪੰਜ ਸੌ ਰੁਪਏ ਨੂੰ ਲੈਣ ਨੂੰ ਬੈਠਾ, ਮੈਨੂੰ ਪੱਠ ਦੇ।
ਹਾਂ ਹਾਂ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ILTI LANA TV Facebook page ਦੇ ਉੱਤੇ। ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅਠੱਤਰ ਸਾਲਾਂ ਦੇ ਉਸ ਬਜ਼ੁਰਗ ਨਾਲ ਜਿਨ੍ਹਾਂ ਨੇ ਸਰਕਾਰੀ ਜੌਬ ਵੀ ਕੀਤੀ, ਮਾਸਟਰ ਰਹੇ, ਪਰ ਉਸ ਤੋਂ ਬਾਅਦ ਵੀ ਕਹਿੰਦੇ ਜੀ ਨਹੀਂ ਭਰਿਆ ਹੈਗਾ ਵੀ ਕੁਛ ਕਰੀਏ। ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਕੁਛ ਕਰੀਏ ਤਾਂ ਜੋ ਆਪਾਂ ਜ਼ਿੰਦਗੀ ਸੁਖਾਲੀ ਰੱਖੀਏ ਤੇ ਕੰਮਕਾਰ ਕਰਦੇ ਰਹੀਏ, ਸਰੀਰ ਵੀ ਸੁਖਾਲਾ ਰਹੇ। ਅੱਜ ਆਪਾਂ ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ ਪਹੁੰਚੇ ਹਾਂ, ਸਿੱਧੂ ਪੋਲਟਰੀ ਅਤੇ ਬੱਕਰੀ ਫਾਰਮ ਦੇ ਵਿੱਚ। ਮਿਲਾਉਂਦੇ ਹਾਂ ਤੁਹਾਨੂੰ ਉਸ ਸ਼ਖਸੀਅਤ ਨਾਲ, ਉਸ ਬਜ਼ੁਰਗ ਦੇ ਨਾਲ ਜਿਸ ਨੇ ਇਸ ਕੰਮ ਨੂੰ ਸ਼ੁਰੂ ਕੀਤਾ ਅਠੱਤਰ ਸਾਲ ਦੀ ਉਮਰ ਦੇ ਵਿੱਚ। ਕੀ ਕਹਿਣਾ ਉਹਨਾਂ ਦਾ ਇਸ ਕਿੱਤੇ ਬਾਰੇ, ਪੋਲਟਰੀ ਫਾਰਮ ਦੇ ਕਿੱਤੇ ਬਾਰੇ, ਆਓ ਕਰਦੇ ਹਾਂ ਪੂਰੀ ਗੱਲਬਾਤ ਮਾਸਟਰ ਜੀ ਦੇ ਨਾਲ। ਮਾਸਟਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ ਜੀ, ਅ ਆ ਲਓ ਜੀ। ਤੇ ਮਾਸਟਰ ਜੀ ਪਹਿਲਾਂ ਤਾਂ ਇਹ ਦੱਸੋ ਵੀ ਹਾਲ ਚਾਲ ਕੀ ਆ?
ਦੇਖੋ ਜੀ, ਹਾਲ ਚਾਲ ਤਾਂ ਵਧੀਆ, ਕਹਿ ਕੀ ਡੰਗ ਲਹੂਗਾ, ਵਧੀਆ ਹੈ, ਕੋਈ ਗੱਲ ਨਹੀਂ।
ਹਾਂ,
ਕੁੱਲ ਮਿਲਾ ਕੇ ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਤਰਸੇਮ ਲੌਂਗੋਵਾਲ ILTI Lana ਜਿਹੜਾ ਟੀਵੀ ਚੈਨਲ ਜੋ ਮੇਰੇ GOAT FARM ਤੇ ਇੱਥੇ ਪਹੁੰਚੇ ਹੋ, ਤੁਹਾਡੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ।
ਹੂੰ ਠੀਕ ਹੈ, ਹਾਂਜੀ, ਹੂੰ
ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਬਹੁਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ
ਜੀ ਆਇਆਂ ਨੂੰ।
ਮਾਸਟਰ ਜੀ, ਐਂ ਦੱਸੋ ਪਹਿਲਾਂ ਤਾਂ ਵੀ ਆਪਾਂ ਨੌਕਰੀ ਕਿੰਨਾ ਸਮਾਂ ਕੀਤੀ ਆ, ਕਿੰਨਾ ਸਮਾਂ ਰਿਟਾਇਰ ਹੋਇਆਂ ਨੂੰ ਹੋ ਗਿਆ, ਫਿਰ ਆਹ ਕਿਵੇਂ ਸੋਚ ਲਿਆ ਵੀ ਬੱਕਰੀਆਂ ਮੁਰਗੀਆਂ ਰੱਖੀਏ?
ਇਹ ਦੇਖੋ, ਮੈਂ ਊਂ ਤਾਂ ਤਕਰੀਬਨ ਸਾਰੀ ਉਮਰ ਹੀ ਵਿਹਲਾ ਨਹੀਂ ਰਿਹਾ, ਕੋਈ ਨਾ ਕੋਈ ਕਿੱਤੇ ਨਾਲ ਮੈਂ ਜੁੜਾ ਰਿਹਾ।
ਹਾਂ। ਹੂੰ ਅੱਛਾ।
ਦੋ ਹਜ਼ਾਰ ਚਾਰ 'ਚ ਮੈਂ ਆਪਦੇ ਅਧਿਆਪਕ ਪਦ ਤੋਂ ਰਿਟਾਇਰ ਹੋ ਗਿਆ ਸੀ।
ਹੂੰ ਠੀਕ ਹੈ।
ਵੀਹ ਸਾਲ ਮੈਨੂੰ ਰਿਟਾਇਰ ਹੋਏ ਨੂੰ ਹੋ ਗਏ।
ਹਾਂ।
ਮੈਂ ਟੀਵੀ ਤੇ ਆ ਵੀਡੀਓ ਜੋ ਜੋ ਵੀ ਮੈਂ ਦੇਖਦਾ ਸੀ ਬੱਕਰੀਆਂ ਫਾਰਮ ਵਾਸਤੇ, ਫਾਰਮ ਖੋਲ੍ਹਣ ਬਾਰੇ, ਉਹ ਮੈਂ ਦੇਖਦਾ ਰਹਿੰਦਾ ਤੇ ਮੇਰਾ ਮਨ ਵੀ ਇਸ ਗੱਲ ਵਾਲੇ ਪਾਸੇ ਨੂੰ ਰੁੱਝਿਆ ਵੀ ਵਿਹਲੇ ਰਹਿਣ ਨਾਲੋਂ ਕੁਛ ਨਾ ਕੁਛ ਕੀਤਾ ਜਾਵੇ।
ਹਾਂ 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 ਹਾਂ। ਨਹੀਂ, ਰਿਟਾਇਰ ਹੋ ਕੇ ਤਾਂ ਮਾਸਟਰ ਜੀ ਐਂ ਕਹਿੰਦੇ ਹੁੰਦੇ ਨੇ ਵੀ ਆਰਾਮ ਕਰਾਂਗੇ, ਟੌਰ ਨਾਲ ਸੌਵਾਂਗੇ। ਤੁਸੀਂ ਮਾ ਵੀ ਆਹ ਬੱਕਰੀਆਂ ਵਾਲੇ ਕਿੱਤੇ 'ਚ ਕਿਵੇਂ ਲਿਬੜਨਾ ਸੋਚ ਲਿਆ?
ਦੇਖੋ, ਜਿਹੜਾ ਹੈ ਟੌਰ ਨਾਲ ਸੌਣਾ, ਸੌਣ ਵਾਸਤੇ ਤਾਂ ਜਦੋਂ ਰੈਸਟ ਕਰਨੀ ਹੈ ਰੈਸਟ ਹੋ ਸਕਦੀ ਹੈ, ਇਹ ਕੋਈ ਬਹੁਤਾ ਵੱਡਾ ਕੰਮ ਨਹੀਂ।
ਹਾਂ ਹਾਂ। ਹੂੰ
ਇਹ ਜਿਹੜੇ ਵਿਅਕਤੀ ਆਪਾਂ ਕੰਮਕਾਰ ਦਿੰਦੇ ਆ, ਉਹ ਹੀ ਬੰਦੇ ਸਾਂਭਦੇ ਆ, ਮੈਂ ਤਾਂ ਸਿਰਫ ਦੇਖ ਰੇਖ ਹੀ ਕਰਨੀ ਹੈ।
ਹੂੰ ਹੂੰ ਠੀਕ ਹੈ।
ਤੇ ਇਹਦੇ ਨਾਲ ਜਿਹੜਾ ਬੰਦੇ ਨੇ ਰਿਟਾਇਰਮੈਂਟ ਲਾਈਫ ਵਧੀਆ ਬਿਤਾਉਣੀ ਹੁੰਦੀ ਹੈ ਤਾਂ ਉਹਨੂੰ ਰੁਝੇਵਾਂ ਰੱਖਣਾ ਬਹੁਤ ਜ਼ਰੂਰੀ ਹੈ।
ਹਾਂ, ਠੀਕ ਹੈ ਜੀ।
ਬੱਚੇ ਵੀ ਮੇਰੇ ਇਸ ਗੱਲ ਤੇ ਖਿਲਾਫ ਸੀ ਵੀ ਤੁਸੀਂ ਕਰੀ ਕੀ ਜਾਂਦੇ ਹੋ, ਸਾਰਾ ਕੁਝ ਹੋਣ ਦੇ ਬਾਵਜੂਦ ਇਹ ਤੁਸੀਂ ਕੀ ਪੰਗੇ ਲਈ ਜਾਂਦੇ ਹੋ, ਇਹ ਤਾਂ ਗਰੀਬਾਂ ਦਾ ਧੰਦਾ ਹੈ।
ਅੱਛਾ। ਹਾਂ ਹਾਂ।
ਮੈਂ ਉਹਨਾਂ ਨੂੰ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਨਾਲ ਨਾਰਾਜ਼ ਵੀ ਹੋਏ ਹੈ, ਪਰ ਮੈਂ ਉਹਨਾਂ ਨੂੰ ਕਿਹਾ ਧੰਦਾ ਕੋਈ ਛੋਟਾ ਵੱਡਾ ਨਹੀਂ, ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ।
ਰੋਕਿਆ ਫਿਰ ਤੁਹਾਨੂੰ ਕਿਸੇ ਨੇ? ਠੀਕ ਹੈ। ਹਾਂ ਹਾਂ। ਹੂੰ
ਬੱਚੇ ਹੈ ਜਿਹੜੇ ਪੜ੍ਹ ਲਿਖ ਕੇ ਡਿਗਰੀਆਂ ਕਰਕੇ ਉਹ ਪ੍ਰਵਾਸ ਹੋ ਰਹੇ ਆ, ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ।
ਹੂੰ ਹੂੰ
ਸਾਡੀ ਜਿਹੜੀ ਨੌਜਵਾਨ ਸ਼ਕਤੀ ਹੈ ਜਾਂ ਪੈਸਾ ਹੈ, ਉਹ ਉਧਰਲੇ ਪਾਸੇ ਨੂੰ ਜਾ ਰਿਹਾ ਤੇ ਸਾਡੇ ਪੰਜਾਬ ਦਾ ਉਜਾੜਾ ਹੋ ਰਿਹਾ ਹੈ।
ਹੂੰ ਹੂੰ ਹਾਂ ਹਾਂਜੀ।
ਅਠੱਤਰ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਮੇਰੇ ਇਹ ਵਿਚਾਰ ਹੈ ਵੀ ਲੋਕਾਂ ਵਾਸਤੇ, ਬੱਚਿਆਂ ਵਾਸਤੇ ਇੱਕ ਮਾਰਗਦਰਸ਼ਕ ਬਣ ਕੇ ਆਪਾਂ ਕੰਮ ਕਰੀਏ ਤੇ ਉਹਨਾਂ ਨੂੰ ਸੇਧ ਦਈਏ ਵੀ ਭਾਈ ਬਾਹਰ ਭੱਜਣ ਦੀ ਬਜਾਏ, ਬਾਹਰਲੇ ਦੇਸ਼ਾਂ ਦੀ ਗੁਲਾਮੀ ਸਹਿਣ ਦੀ ਬਜਾਏ ਉੱਥੇ ਵੀ ਕੀ ਕਰਨਾ ਹੈ, ਭਾਵੇਂ ਝਾੜੂ ਪੋਚਾ ਕਰਾ ਲਓ।
ਹਾਂ ਹੂੰ ਹਾਂ ਹੂੰ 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 ਹੂੰ
ਇੱਥੇ ਇੱਥੇ ਕੰਮ ਕਹਿੰਦੇ ਨਾ, ਉੱਥੇ ਵਰਕ ਮਿਲ ਗਿਆ, ਵਰਕ ਪਰਮਿਟ ਮਿਲ ਗਿਆ, ਜਿਹੜਾ ਕਿ ਬਹੁਤ ਇਹ ਸਾਡੇ ਬੱਚਿਆਂ ਦੀ ਗਲਤ ਸੋਚ ਹੈ ਤੇ ਸਾਡੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵੀ ਗਲਤ ਹੈ।
ਹਾਂ ਹਾਂ
ਬੱਚੇ ਪੜ੍ਹ ਕੇ ਸੜਕਾਂ ਤੇ ਬੇਰੁਜ਼ਗਾਰ ਸੜਕਾਂ ਦੀਆਂ ਧੁੱਪਾਂ ਸੇਕਦੇ ਫਿਰਦੇ ਆ।
ਹੂੰ ਹਾਂ।
ਇੱਥੇ ਸਰਕਾਰ ਦਾ ਵੀ ਕਸੂਰ ਹੈ। ਇੱਥੇ ਬੱਚਿਆਂ ਨੂੰ ਇਸ ਪਾਸਿਓਂ ਹਟ ਕੇ ਆਪਦੇ ਨਿੱਜੀ ਕੰਮਾਂ ਵਾਲੇ ਪਾਸੇ ਛੋਟੇ ਥੋੜ੍ਹੇ ਪੈਸੇ ਨਾਲ ਲਾ ਕੇ ਆਪਦੇ ਧੰਦੇ ਤੋਰਨੇ ਚਾਹੀਦੇ ਆ।
ਫਿਰ ਇਹ ਕਦੋਂ ਸ਼ੁਰੂ ਕੀਤਾ ਸੀ ਆ ਬੱਕਰੀਆਂ ਦਾ ਕਿੱਤਾ ਤੇ?
ਇਹ ਜੀ ਮੈਂ ਪੰਦਰਾਂ ਮਈ ਦੋ ਹਜ਼ਾਰ ਤੇਈ ਨੂੰ ਸਟਾਰਟ ਕੀਤਾ ਸੀ ਤੇ ਮੈਂ ਅਸਲ 'ਚ ਇਸ ਗੱਲ ਦਾ ਭੁਲੇਖੇ ਦਾ ਸ਼ਿਕਾਰ ਹੋ ਗਿਆ।
ਹੂੰ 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 ਹਾਂ।
ਮੈਂ ਕਿਸੇ ਟ੍ਰੇਨਿੰਗ ਲਈ ਤੋਂ ਬਿਨਾਂ ਇਹ ਧੰਦਾ ਤੋਰ ਲਿਆ।
ਹਾਂ।
ਫਿਰ ਇੱਕ ਦਿਨ ਮੁੱਲਾਪੁਰ ਤੋਂ ਮਿੱਠੂ ਸਿੰਘ ਜਿਹੜਾ ਖਾਲਸਾ ਹੈ, ਉਹਦੀ ਵੀਡੀਓ ਆਈ ਬਰਬਰੀ ਬੱਕਰੀਆਂ ਬਾਰੇ, ਘੋਨੀਆਂ ਬੱਕਰੀਆਂ
ਹੂੰ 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 ਹਾਂ, ਠੀਕ ਹੈ,
ਖੜੇ ਕੰਨਾਂ ਵਾਲੀਆਂ, ਮੇਰੇ ਮਨ ਨੂੰ ਬਹੁਤ ਭਾਈਆਂ ਉਹ।
ਹਾਂ ਹਾਂ।
ਮੇਰੇ ਪਿੰਡ ਦੇ ਬੰਦਿਆਂ ਨੇ ਫਾਰਮ ਖੋਲ੍ਹਣਾ ਸੀ, ਉਹ ਬੀਟਲ ਬੱਕਰੀਆਂ ਲੈਣ ਗਏ ਤੇ ਮੈਂ ਵੀ ਉਹਨਾਂ ਨੂੰ ਕਿਹਾ ਵੀ ਮੈਂ ਬਰਬਰੀ ਬੱਕਰੀਆਂ ਲੈ ਕੇ ਆਊਂ।
ਹਾਂ, ਠੀਕ ਹੈ।
ਉੱਥੇ ਜਦੋਂ ਮੈਂ ਗੇੜਾ ਦਿੱਤਾ ਮੰਡੀ 'ਚ, ਮੈਨੂੰ ਕੋਈ ਉੱਥੇ ਚਿੱਟ ਸਫੈਦ ਰੰਗ ਦੀ ਬੱਕਰੀ ਨਹੀਂ ਮਿਲੀ।
ਹੂੰ ਨਹੀਂ ਮਿਲੀ।
ਮੈਂ ਡੱਬੀਆਂ ਜਿਹੀਆਂ ਖੜੇ ਕੰਨਾਂ ਵਾਲੀਆਂ ਤੇ ਸਿੰਗਾਂ ਵਾਲੀਆਂ ਬੱਕਰੀਆਂ ਦੇਖੀਆਂ, ਜੋ ਕਿ ਮੇਰੇ ਮਨਪਸੰਦ ਨਹੀਂ ਸਨ।
ਹਾਂ, ਠੀਕ ਹੈ।
ਮੈਂ ਅਖੀਰ ਆ ਕੇ ਗੇੜਾ ਦੇ ਕੇ ਉਹ ਜਿਹੜੇ ਮੰਡੀ ਦੇ ਪ੍ਰਬੰਧਕ ਹੈ ਮਿੱਠੂ ਸਿੰਘ ਹੋਰਾਂ ਕੋਲੇ ਆ ਕੇ ਉਹਨਾਂ ਦੇ ਕੈਂਪ 'ਚ ਹੀ ਬੈਠ ਗਿਆ।
ਹੂੰ ਹੂੰ ਠੀਕ ਹੈ।
ਉਦੋਂ ਬਾਅਦ ਮੈਂ ਦੇਖਿਆ ਵੀ ਜਿਹੜੇ ਮੇਰੇ ਪਿੰਡ ਦੇ ਬੰਦੇ ਆ ਖਰੀਦ ਕਰ ਰਹੇ ਆ, ਵੀ ਉਹ ਕਿੱਥੇ ਜੇ, ਜਾ ਕੇ ਮੈਂ ਦੇਖਿਆ ਤਾਂ ਸਹੀ।
ਹਾਂ ਹਾਂ।
ਮੈਂ ਉੱਥੇ ਰਜ਼ਮਾਨ ਰਮਜ਼ਾਨ ਖਾਨ ਦੇ ਤੰਬੂ ਤੇ ਗਿਆ, ਉੱਥੇ ਉਹ ਖਰੀਦ ਕਰ ਰਹੇ ਸੀ।
ਹੂੰ
ਤੇ ਜਦੋਂ ਉੱਥੋਂ ਬਾਹਰ ਨਿਕਲੇ ਤੇ ਰਿਆਸਤ ਖਾਨ, ਮੈਂ ਇਹਨੂੰ ਹਾਂ ਸ਼ਕਲ ਦੇ ਤੌਰ ਤੇ ਜਾਣਦਾ ਸੀ, ਇਹਦੇ ਨਾਲ ਮੇਰੀ ਕਦੇ ਪਹਿਲਾਂ ਜ਼ਬਾਨ ਨਹੀਂ ਸਾਂਝੀ ਹੋਈ ਸੀ।
ਇਹ ਬੰਦਾ ਠੀਕ ਹੈ, ਹਾਂ।
ਚਾਰ ਮਈ ਦੋ ਹਜ਼ਾਰ ਚੌਵੀ ਨੂੰ ਜਦੋਂ ਸਾਡੇ ਕੋਲ ਦੀ ਇਹ ਪਾਸ ਕਰਨ ਲੱਗਿਆ ਤੇ ਮੈਂ ਮਹਾ ਖਾਨ ਇੱਕ ਮਿੰਟ ਰੁਕ, ਇਹ ਮੇਰੇ ਕੋਲ ਰੁਕ ਗਿਆ।
ਹਾਂ। ਹੂੰ ਹੂੰ
ਕਹਿੰਦੇ ਜੀ ਦੱਸੋ। ਮੈਂ ਕਿਹਾ ਵੀ ਮੈਂ ਰਿਟਾਇਰਡ ਟੀਚਰ ਹਾਂ, ਅਠੱਤਰ ਸਾਲ ਦੀ ਮੇਰੀ ਉਮਰ ਹੋ ਗਈ।
ਹਾਂ ਹਾਂ।
ਮੈਂ ਬੱਕਰੀਆਂ ਦਾ ਜਿਹੜਾ ਧੰਦਾ ਤੋਰਿਆ ਸੀ, ਵੀਡੀਓ ਦੇਖ ਕੇ ਬਿਨਾਂ ਟ੍ਰੇਨਿੰਗ ਤੋਂ ਮੈਂ ਫਸ ਗਿਆ ਤੇ ਗਲਤ ਦਲਾਲ ਦੇ ਧੱਕੇ ਚੜ੍ਹ ਗਿਆ।
ਹਾਂਜੀ, ਹਾਂ
ਅੱਜ ਮੈਂ ਉਸ ਹਿਸਾਬ ਨਾਲ ਕਿਹੜਾ ਫਰਸ਼ ਤੇ ਹਾਂ, ਮੈਂ ਬਰਬਰੀ ਬੱਕਰੀਆਂ ਲੈਣੀਆਂ ਚਾਹੁੰਦਾ।
ਹਾਂ।
ਕਹਿੰਦੇ ਜੀ ਕੋਈ ਨਹੀਂ ਦੇਖ ਲਾਂਗੇ, ਪਰ ਬਰਬਰੀ ਬੱਕਰੀਆਂ ਨਹੀਂ ਮਿਲੀਆਂ।
ਹਾਂ।
ਇਹ ਕਹਿੰਦੇ ਜੀ ਸਾਡੇ ਪਿੰਡ ਦਾ ਗੇੜਾ ਕੱਢੋ, ਮੇਰੇ ਫਾਰਮ ਤੇ ਆਓ। ਅਸੀਂ ਰਾਮਗੜ੍ਹ ਭੁੱਲਰਾਂ ਇਹਨਾਂ ਦੇ ਫਾਰਮ ਤੇ ਗਏ, ਜਗਰਾਉਂ ਦੇ ਨੇੜੇ, ਬਕਾਇਦਾ ਸਪੈਸ਼ਲ ਗੱਡੀ ਕਰਾ ਕੇ ਉੱਥੇ ਗੱਲਬਾਤ ਸਾਂਝੀ ਕੀਤੀ।
ਹੂੰ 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 ਹੂੰ
ਮੈਂ ਖਾਨ ਨੂੰ ਕਿਹਾ, ਮਹਾ ਮੈਨੂੰ ਇਹ ਪਤਾ ਹੈ, ਜਾਣਕਾਰੀ ਹੈ, ਇਸਲਾਮ ਨੂੰ ਮੰਨਣ ਵਾਲੇ ਇਹ ਵਿਅਕਤੀ ਹੇਰਾਫੇਰੀ ਨਹੀਂ ਕਰਦੇ।
ਹੂੰ ਹੂੰ ਹੂੰ
ਮੈਂ ਤੈਨੂੰ ਅਪਣਾਉਣਾ, ਮੈਂ ਤੇਰੇ ਨਾਲ ਸਾਂਝ ਪੈਦਾ ਕਰਨੀ ਚਾਹੁੰਦਾ ਵੀ ਤੂੰ ਮੈਥੋਂ ਭਾਵੇਂ ਚੰਗੀ ਬੱਕਰੀ, ਵਧੀਆ ਮੇਮਣੇ ਵਾਲੀ ਠੀਕ ਬੱਕਰੀ ਆਪਦੀ ਖਰੀਦੇ ਤੌਰ ਤੇ, ਜਿਵੇਂ ਤੂੰ ਆਪਦੇ ਮਾਲ ਭਰਨ ਵਾਸਤੇ ਖਰੀਦਦਾ, ਮੈਥੋਂ ਹਜ਼ਾਰ ਰੁਪਇਆ ਪ੍ਰਤੀ ਨਗ ਲੈ ਲਿਆ ਕਰੀ ਤੇ ਮੈਨੂੰ ਵਧੀਆ ਬੱਕਰੀਆਂ ਲੈ ਕੇ ਦੇ।
ਹੂੰ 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 ਹਾਂ, ਵੀ ਗੱਲ ਹੀ ਇਹ ਤੇ ਹਿੜਤੀ ਵੀ ਤੈਂ ਕਰਕੇ ਦੇਣਾ।
ਹਾਂ, ਤੈਂ ਤੈਂ ਹੈ ਵੀ ਤੈਂ ਲੈ ਕੇ ਦੇਣੀ ਹੈ, ਮੈਂ ਨਹੀਂ ਆਉਂਦਾ, ਨਾ ਮੈਥੋਂ ਇੰਨਾ ਤੋਰਾ ਫੇਰਾ ਹੁੰਦਾ।
ਠੀਕ ਹੈ, ਹਾਂ। ਹੂੰ
ਸੋ ਇਹਨੇ ਬੱਕਰੀਆਂ ਕਹਿੰਦੇ ਜੀ ਚਲੋ ਪੰਜ ਬੱਕਰੀਆਂ ਦੇਖ ਲਈਆਂ। ਫਿਰ ਮੈਂ ਰਿਆਸਤ ਖਾਨ ਨੂੰ ਕਿਹਾ, ਮੈਂ ਪੰਜ ਨਹੀਂ ਜਾ ਫਿਰ ਤੂੰ ਦਸ ਹੀ ਲਿਆ।
ਹੂੰ ਹੂੰ
ਇਹ ਦਸ ਬੱਕਰੀਆਂ ਲੈ ਆਇਆ, ਜਿਹਦੇ 'ਚ ਇਹਨੇ ਕਿਹਾ ਵੀ ਆਹ ਤਿੰਨ ਗੱਭਣ ਹੈ ਤੇ ਆਹ ਇੰਨੇ ਦੇ ਚਿਰ ਦੀ।
ਹੂੰ
ਮੈਂ ਕਿਹਾ ਤੂੰ ਇਹਨੂੰ ਫੰਡਰਾਂ ਗਿਣ, ਪਰ ਜਿਹੜੀ ਕੋਈ ਜ਼ਬਾਨ ਹੈ, ਜ਼ਬਾਨ ਵੀ ਕੋਈ ਚੀਜ਼ ਹੈ।
ਹੂੰ ਹੂੰ ਹੂੰ
ਮੈਂ ਇਹਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ, ਕਹਿੰਦੇ ਮਾਸਟਰ ਜੀ ਕੋਈ ਗੱਲ ਨਹੀਂ, ਵੀ ਜਿਹੜੀਆਂ ਬੱਕਰੀਆਂ ਫੰਡਰ ਹੈ ਉਹ ਮੇਰੀਆਂ, ਮੈਂ ਵਾਪਸ ਲੈ ਜਾਊਂਗਾ।
ਹੂੰ ਹੂੰ
ਫਿਰ ਇਹਨਾਂ ਨੇ ਮੈਨੂੰ ਹਾਂ ਉਹ ਨਹੀਂ, ਇਹ ਵਾਪਸ ਲੈ ਗਏ।
ਵਾਪਸ ਲੈ ਕੇ ਗਿਆ ਕਿ ਫਿਰ ਨਾ? ਅੱਛਾ।
ਜਿਹੜੇ ਰੇਟ 'ਚ ਆਈਆਂ ਸੀ ਉਸੇ ਰੇਟ 'ਚ ਇਹਨਾਂ ਨੇ ਮੈਨੂੰ ਦੋ ਬੱਕਰੀਆਂ ਦੋ ਦੋ ਮੇਮਣੇ ਵਾਲੀਆਂ, ਵਧੀਆ ਮੇਮਣੇ ਵਾਲੀਆਂ ਭਰਤੀ ਦੇਤੀਆਂ ਦੇਤੀਆਂ ਮੇਰੇ ਫਾਰਮ 'ਚ।
ਹਾਂ ਹਾਂ ਦੇ ਦੀਆਂ।
ਤਿੰਨ ਬੱਕਰੀਆਂ ਐਕਸਟਰਾ ਮੈਨੂੰ ਇਹਨਾਂ ਨੇ ਲੈ ਕੇ ਦਿੱਤੀਆਂ।
ਹਾਂ ਹਾਂ
ਮਾਂ ਖਾਨ, ਤੇਰੀ ਉਮਰ ਅਠੱਤੀ ਸਾਲ ਤੇ ਮੇਰੀ ਅਠੱਤਰ ਸਾਲ, ਇੱਕ ਇਸਲਾਮ ਧਰਮ ਨੂੰ ਮੰਨਣ ਵਾਲੇ ਇੱਕ ਵੱਡੇ ਬੁਢੇਪੇ ਦੀ ਉਮਰ 'ਚ ਤੇਰੇ ਨਾਲ ਮੈਂ ਦੋਸਤੀ ਪਾਈ ਹੈ ਤੇ ਯਾਰੀ ਪੈ ਗਈ, ਇਸ ਯਾਰੀ ਨੂੰ ਨਿਭਾਉਣ ਦੀ ਕੋਸ਼ਿਸ਼
ਹੂੰ ਠੀਕ ਹੈ। ਹਾਂ ਹਾਂ ਤੇਰੇ ਨਾਲ ਯਾਰੀ ਪੈ ਗਈ। ਹਾਂ
ਨਿਭਾਉਣੀ ਆ।
ਕਰੀ, ਅਮਾਨਤ 'ਚ ਖਿਆਨਤ ਨਾ ਹੋਵੇ।
ਹਾਂ ਹਾਂ
ਆ ਗਈ ਸਮਝ? ਸਹੀ ਰੂਪ 'ਚ ਸਹੀ ਢੰਗ ਨਾਲ ਤੁਰਨਾ ਹੈ।
ਹੂੰ
ਜਦੋਂ ਤੱਕ ਤੂੰ ਤੁਰਦਾ ਰਹੇਗਾ ਠੀਕ ਚੱਲਦਾ ਰਹੂਗਾ ਤੇ ਇਹ ਫਾਰਮ ਤੇਰਾ ਹੈ, ਤੇਰੇ ਰਾਹੀਂ ਤੈਂ ਵੇਚਣੇ, ਠੀਕ ਢੰਗ ਨਾਲ ਪਕਵਾਉਣੇ ਆ।
ਹੂੰ ਹੂੰ ਹੂੰ
ਐ ਨਾ ਹੋਵੇ ਕਿ ਮੈਂ ਇਹਨੂੰ ਪਾਲੀ ਜਾਵਾਂ, ਤੂੰ ਕਹੇ ਮਾਸੀ ਇੰਨਾ ਪਕਦਾ।
ਹੂੰ
ਦੇਖੋ ਪੇਟ ਸਭ ਦੇ ਲੱਗਿਆ, ਸਭ ਨੇ ਖਾਣਾ ਹੈ, ਇਹਨੇ ਮਿਹਨਤ ਕਰਨੀ ਹੈ, ਪਰ ਜਿਹੜਾ ਆਟੇ 'ਚੋਂ ਲੂਣ ਦਾ ਸਮਾ ਜਾਂਦਾ, ਲੂਣ 'ਚ ਆਟਾ ਨਹੀਂ ਕੰਮ ਆਉਂਦਾ।
ਹੂੰ ਹਾਂ ਹੂੰ ਹਾਂ
ਤੇ ਮੈਂ ਖਾਨ ਨੂੰ ਇਸ ਗੱਲ ਦਾ ਮੈਂ ਯਕੀਨ ਰੱਖਦਾ, ਇੱਕ ਯਕੀਨ ਦੇ ਤੌਰ ਤੇ ਇਹਦੇ ਨਾਲ ਮੈਂ ਕੰਮ ਤੋਰਿਆ
ਹਾਂ ਹਾਂ
ਕੰਮ ਵੀ ਬੋਲਦਾ ਆਪਣਾ, ਕੰਮ ਵੀ ਬੋਲਦਾ ਜੀ।
ਤੇ ਇਹ ਕੰਮ ਬੋਲਦਾ, ਲੋਕ ਮਿਲਦੇ ਐ। ਤੇ ਜਿਹੜੀਆਂ ਬੱਕਰੀਆਂ ਐ ਆਹ ਭਾਵੇਂ ਵੀਡੀਓ 'ਚ ਮਾੜੀਆਂ ਮੋਟੀਆਂ ਲਿੱਸੀਆਂ ਲਾਵੀਆਂ ਦੀਆਂ ਰਹਿੰਦੀਆਂ, ਉਹ ਕਹਿੰਦੇ ਹੁੰਦੇ ਆ ਨਾ ਚੁਗਾਠ ਚਾਹੀਦੀ ਹੈ, ਬਾਣ ਭਰ ਜਾਂਦਾ,
ਹੂੰ ਹਾਂ
ਹੂੰ।
ਬੱਚੇ ਦਾ ਸਰੀਰ ਚਾਹੀਦਾ, ਸਬੂਤ ਚਾਹੀਦਾ, ਰਾਜੀ ਮੈਂ ਆਪੇ ਕਰ ਲੂੰਗਾ।
ਹਾਂ ਸਹੀ ਗੱਲ ਆ।
ਇਹ ਮੇਰੇ ਉਪਰਾਲੇ ਹੈ, ਮੇਰੇ ਯਤਨ ਹੈ।
ਹੂੰ ਹੂੰ
ਉਧਰ ਇੱਕ ਪਾਸੇ ਮੈਂ ਜਿਹੜੇ ਚੂਚੇ ਦੇਸੀ ਬਰੀਡ, ਦੇਸੀ ਮੁਰਗੀਆਂ ਦੇ ਚੂਚੇ, ਉਹ ਮੈਂ ਹਜ਼ਾਰ ਚੂਚਾ ਪਾਇਆ।
ਹਾਂ, ਉਹਦੇ ਬਾਰੇ ਦੱਸੋ, ਕਿੰਨੇ ਕੁ ਬੱਚੇ ਪਾਏ ਹੋਏ ਆ? ਹੂੰ
ਜਿਹੜੀ ਬਰੀਡ ਹੈ ਉਹ ਆਰ ਆਈ ਆਰ ਤੇ ਬਲੈਕ ਸਟ੍ਰੋਕ ਆਸਟ੍ਰੇਲੀਆ ਬਰੀਡ ਹੈ, ਉਹ ਹਜ਼ਾਰ ਚੂਚਾ ਪਾਇਆ।
ਹੂੰ ਹੂੰ ਠੀਕ ਹੈ।
ਅਸੀਂ ਉਹਨਾਂ ਨੂੰ ਮਹੀਨੇ ਦਾ ਕਰਕੇ ਉਹ ਸੇਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ
ਪਹਿਲਾਂ ਮੈਂ ਮੁਰਗੀਆਂ ਪਾਈਆਂ ਸੀ ਦੋ ਸੌ, ਲੋਕ ਕਿਹਾ ਕਰਨ ਜਦੋਂ ਸਿਆਲ ਸੀ, ਸਰਦੀ ਠੰਡ ਸੀ, ਉਦੋਂ ਮੁਰਗੀਆਂ ਦੇ ਥੱਲੋਂ ਆਂਡੇ ਚੱਕਣ ਤੇ ਜਾਇਆ ਕਰਨ, ਮਾਸੀ ਸਾਡੀ ਟਰੇ ਬੁੱਕ ਰੱਖਿਓ, ਅਸੀਂ ਚਾਰ ਵਜੇ ਵਿਹਲੇ ਹੋ ਜਾਂਦੇ।
ਹੂੰ ਹਾਂ ਹਾਂ ਹਾਂ
ਜਦੋਂ ਫਰਵਰੀ ਦਾ ਮਹੀਨਾ ਆਇਆ, ਮਾੜੀ ਜਿਹੀ ਧੁੱਪ ਚਮਕਣ ਲੱਗ ਗਈ, ਕਹਿੰਦੇ ਜੀ ਗਰਮੀ ਹੋ ਗਈ, ਬੱਚੇ ਖਾਣੋਂ ਹਟ ਗਏ, ਆਂਡੇ ਗਰਮ ਹੁੰਦੇ ਆ।
ਹਾਂ <laughs> ਅੱਛਾ। ਹਾਂ
ਇਹ ਸਾਡੇ ਲੋਕਾਂ ਦੀ ਸੋਚ ਗਲਤ ਬਣੀ ਹੋਈ ਹੈ, ਆਂਡਾ ਕੋਈ ਗਰਮ ਨਹੀਂ ਬਈ।
ਠੀਕ ਹੈ। ਹਾਂ
ਜਿਹੜੇ ਡਾਕਟਰ ਹੈ ਉਹ ਮਰੀਜ਼ ਨੂੰ ਸਪੈਸ਼ਲੀ ਰਿਕਮੈਂਡ ਕਰਦੇ ਆ ਵੀ ਮਰੀਜ਼ ਨੂੰ ਦੇਸੀ ਮੁਰਗੀ ਦਾ ਆਂਡਾ ਦਿੱਤਾ ਜਾਵੇ।
ਹੂੰ ਸਹੀ ਗੱਲ ਆ।
ਹੁਣ ਮੈਂ ਹਜ਼ਾਰ ਚੂਚਾ ਪਾਇਆ, ਸਾਈਡ 'ਤੇ ਮੈਂ ਉਹਨਾਂ ਦੀ ਪਾਲਣ ਕਰ ਰਿਹਾ, ਇਧਰ ਬੱਕਰੀਆਂ ਦਾ ਵੀ ਮੈਂ ਕਰ ਰਿਹਾ।
ਹੂੰ ਹੂੰ
ਬੰਦੇ ਜਿਹੜੇ ਮੇਰੇ ਨਾਲ ਦੇ ਹੈਲਪਰ ਹੈ ਉਹ ਵਧੀਆ ਸਾਂਭ ਸੰਭਾਲ ਕਰ ਰਹੇ ਹੈ।
ਹੂੰ ਹਾਂ ਹਾਂ
ਬੱਕਰੀਆਂ ਅਸੀਂ ਸੁਬਾਹ ਜਿਹੜੇ ਹੈਗੇ ਚਰਨ ਵਾਸਤੇ ਚਰਾਵੇ ਚਾਰਨ ਵਾਲੇ ਆਦਮੀ ਲੈ ਜਾਂਦੇ ਆ, ਸ਼ਾਮ ਨੂੰ ਆ ਜਾਂਦੇ ਇੱਥੇ ਆਈਆਂ ਨੂੰ ਮੈਂ ਖੁਰਾਕ ਵਗੈਰਾ ਦੇ ਦਿੰਦਾ।
ਹਾਂ ਠੀਕ ਹੈ।
ਤੇ ਚਲੋ ਬਾਕੀ ਡਿਪੈਂਡ ਕਰਦਾ ਰਿਆਸਤ ਖਾਨ ਤੇ ਦੇਖੋ ਸਮਾਏ, ਦੇਖੋ ਅਸੀਂ ਮਤਲਬ ਮੈਂ ਇੱਥੇ ਛੇ ਵਜੇ ਆਉਣਾ।
ਹੂੰ ਸਮਾਈ ਤਾਂ ਨਹੀਂ ਕੋਈ ਔਖੀ ਲੱਗ ਰਹੀ ਹੈਗੀ? ਸਵੇਰੇ ਕਿੰਨੇ ਕੁ ਵਜੇ ਉੱਠ ਕੇ ਆ ਜਾਂਦੇ ਹੋ ਚ? ਅੱਛਾ, ਉੱਠ ਜਾਂਦੇ ਛੇ ਵਜੇ?
ਹਾਂ, ਮੈਂ ਪੰਜ ਵਜੇ ਉੱਠ ਖੜਦਾ।
ਮੇਰੇ ਵਰਗਾ ਤਾਂ ਫਿਰ ਵੀ ਅੱਠ ਵਜੇ ਹੀ ਦਿੰਦਾ ਉੱਠਦਾ ਤਾਂ।
ਉਹ ਨਹੀਂ ਨਹੀਂ, ਦੇਖੋ ਦੇਖੋ ਇਹ ਤਾਂ ਸਰੀਰ ਨੂੰ ਜਿੰਨਾ ਮਰਜ਼ੀ ਆਲਸੀ ਬਣਾ ਲਓ, ਜਿੱਥੇ ਮਰਜ਼ੀ ਲਾ ਲਓ, ਨੀਂਦ ਭੁੱਖ ਜਿੰਨੀ ਮਰਜ਼ੀ ਵਧਾ ਲਓ, ਇਹਨੂੰ ਤੁਸੀਂ ਆਪਦੇ ਸਰੀਰ ਨੂੰ ਸੈੱਟ ਰੱਖਣ ਵਾਸਤੇ ਸਿਧਿਆਂ ਸੌਂ ਜਾਓ, ਸਿਧਿਆਂ ਉੱਠੋ, ਸਿਧਿਆਂ ਸੌਂ, ਸਿਧਿਆਂ ਜਾਗੋ।
ਹਾਂ ਹਾਂ। ਹੂੰ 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 ਠੀਕ ਹੈ।
ਸੋ ਮੈਂ ਛੇ ਵਜੇ ਤਿਆਰ ਹੋ ਕੇ ਇੱਥੇ ਆ ਜਾਂਦਾ ਅਤੇ ਮੇਰਾ ਜਿਹੜਾ ਵਰਕਰ ਹੈ ਉਹ ਵੀ ਇੱਥੇ ਹੁੰਦਾ।
ਹਾਂ
ਅਸੀਂ ਆ ਕੇ ਰਲ ਮਿਲ ਕੇ ਇਹਦੇ ਸਾਂਭ ਸੰਭਾਲ ਕਰ ਲੈਂਦੇ ਹਾਂ, ਬੱਚਿਆਂ ਨੂੰ ਜਗਾ ਦਿੰਦੇ ਹਾਂ।
ਹਾਂ। ਹੂੰ ਹੂੰ
ਜਿਹੜਾ ਵਾਧੂ ਦੁੱਧ ਹੁੰਦਾ ਉਹ ਚਾਹ ਵਗੈਰਾ ਵਾਸਤੇ ਅਸੀਂ ਚੋ ਲੈਂਦੇ ਹਾਂ।
ਠੀਕ। ਹੂੰ
ਮੋਸਟਲੀ ਅਸੀਂ ਬੱਚਿਆਂ ਨੂੰ ਹੀ ਦੁੱਧ ਚੁੰਘਾਉਂਦੇ ਹਾਂ ਤਾਂ ਕਿ ਬੱਚੇ ਠੀਕ ਤਿਆਰ ਹੋਣ ਅਤੇ ਇਹਨਾਂ ਦੀ ਚੰਗੀ ਠੀਕ ਸੇਲ ਹੋਵੇ।
ਠੀਕ ਹੈ। ਹੂੰ ਹਾਂ
ਅਤੇ ਮੈਂ ਬੱਕਰੀ ਪਾਲਕਾਂ ਨੂੰ ਇਸ ਗੱਲ ਦੀ ਅਪੀਲ ਕਰਦਾ ਵੀ ਜਿਹਨੇ ਬੱਕਰੀ ਧੰਦੇ ਦਾ ਕੰਮ ਕਰਨਾ, ਟ੍ਰੇਨਿੰਗ ਲਓ।
ਹਾਂ
ਟ੍ਰੇਨਿੰਗ ਲੈਣ ਤੋਂ ਬਾਅਦ ਜਿਹਨੇ ਵਧੀਆ ਬੀਟਲ ਨਸਲ ਦੇ ਮੇਮਣਿਆਂ ਦੀ ਖਰੀਦ ਕਰਨੀ ਹੈ, ਉਹ ਸਿੱਧੂ GOAT FARM ਵਾਲਿਆਂ ਵਾਲੀ ਜ਼ਰੂਰ ਦਰਸ਼ਨ ਦਿਓ ਅਤੇ ਆਪਦਾ ਇਸ ਗੱਲ ਦਾ ਲਾਭ ਉਠਾਓ।
ਹੂੰ ਹਾਂ ਹਾਂ ਤੁਹਾਡੇ ਕੋਲ ਆ ਸਕਦਾ ਹੈ, ਯਾਨੀ ਕਿ ਤੁਹਾਡੇ ਕੋਲ ਆ ਸਕਦਾ ਹੈ।
ਹੈ ਆ ਸਕਦਾ ਹੈ। ਹਾਂ
ਠੀਕ ਹੈ, ਫੋਨ ਚੁੱਕ ਲਓਗੇ?
ਹਾਂ ਹਾਂ, ਨਾ ਕਿ ਫੋਨ ਚੱਕਣ ਵਾਸਤੇ ਹੀ ਹੁੰਦਾ।
ਸਹੀ। ਇਹ ਲੈ ਹੁਣ ਇਹਨਾਂ ਨਾਲ ਵੀ ਗੱਲਬਾਤ ਕਰ ਲਈਏ, ਤੁਹਾਡੇ ਪਾਰਟਨਰ ਸਾਹਿਬ ਨਾਲ।
ਹਾਂਜੀ, ਬਿਲਕੁਲ।
ਰਿਆਸਤ ਖਾਨ ਬਾਈ ਜੀ, ਤੁਹਾਡਾ ਵੀ ਸਵਾਗਤ ਹੈ। ਚਲੋ ਮਾਸਟਰ ਜੀ ਨੇ ਤਾਂ ਆਪਣੀ ਹਨਾ ਵੀ ਕਹੀਏ ਸ਼ੁਰੂ ਤੋਂ ਲੈ ਕੇ ਦੱਸ ਦਿੱਤਾ ਵੀ ਇੰਨੇ, ਹੁਣ ਤੁਸੀਂ ਦੱਸੋ ਵੀ ਕੰਮਕਾਜ ਕਿਵੇਂ ਚੱਲ ਰਿਹਾ ਬੱਕਰੀਆਂ ਦੇ ਕਿੱਤੇ ਬਾਰੇ ਦੱਸੋ।
ਦੇਖੋ, ਮੈਂ ਮਾਸਟਰ ਜੀ ਦੀ ਮੈਂ ਮਾਸਟਰ ਜੀ ਦੀ ਤਰਸੇਮ ਭਾਈ ਕੱਲੀ ਕੱਲੀ ਗੱਲ ਨੋਟ ਕਰ ਲਈ ਔਰ ਕੱਲੀ ਕੱਲੀ ਗੱਲ ਦਾ ਮੈਂ ਜਵਾਬ ਦਊਂਗਾ।
ਹਾਂ ਹਾਂ
ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਪੰਜਾਬ ਦੇ ਵਿੱਚ ਕਈ ਫਾਰਮ ਆ ਔਰ ਆਊਟ ਆਫ ਸਟੇਟ ਵਿੱਚ ਵੀ ਆਪਣੇ ਬਹੁਤ ਫਾਰਮ ਮੇਰੇ ਖੁੱਲ੍ਹ ਚੁੱਕੇ ਆ ਆਪਦੇ।
ਹਾਂ, ਇਹ ਗੱਲ ਹੈਗੀ ਆ। ਹੂੰ ਬਹੁਤ ਥੋੜੇ ਸਮੇਂ ਦੇ ਵਿੱਚ ਤਰੱਕੀ ਕੀਤੀ ਹੈ, ਕਾਰਨ ਕੀ ਹੈ ਇਹਦਾ ਵੀ ਦੱਸਿਓ।
ਜਿਹੜੀ ਮੇਰੀ ਹਾਂ ਜੀ ਬਸ ਕਾਰਨ ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਆ ਇਮਾਨਦਾਰੀ। ਬੱਕਰੀ ਪਾਲਣ ਦਾ ਕਿੱਤਾ ਫੇਲ ਨਹੀਂ ਹੁੰਦਾ, ਦੋ ਚੀਜ਼ਾਂ ਕਰਕੇ ਫੇਲ ਹੁੰਦਾ।
ਹੂੰ ਹੂੰ
ਹੁਣ ਮਾਸਟਰ ਜੀ ਵੀ ਖੜੇ, ਇਹਨਾਂ ਨੂੰ ਵੀ ਗੱਲ ਖੁੱਲ੍ਹ ਕੇ ਦੱਸਦਾ, ਪਹਿਲਾਂ ਵੀ ਦੱਸੀ ਮੈਂ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਅਗਰ ਮਾੜਾ ਬੰਦਾ ਟੱਕਰ ਜੇ, ਮਾੜਾ ਮਾਲ ਪੈ ਜੇ, ਉਦੋਂ ਬੱਕਰੀ ਪਾਲਣ ਦਾ ਕਿੱਤਾ ਫੇਲ ਹੋ ਜਾਊਗਾ।
ਹੂੰ
ਖਰੀਦਣ ਦੇ ਟਾਈਮ 'ਤੇ ਤੁਸੀਂ ਗੜਬੜੀ ਕਰ ਦੋਗੇ, ਉਦੋਂ ਕਿੱਤਾ ਇਹ ਫੇਲ ਹੋ ਜਾਊਗਾ।
ਹੂੰ ਸਹੀ ਗੱਲ ਆ।
ਦੂਸਰੀ ਚੀਜ਼ ਮਾਸਟਰ ਜੀ, ਇੱਕ ਚੀਜ਼ ਇਹ ਵੀ ਆ ਕਿ ਅਗਰ ਤੁਸੀਂ ਸਾਂਭ ਵਧੀਆ ਨਹੀਂ ਕਰੋਗੇ, ਉਦੋਂ ਇਹ ਕਿੱਤਾ ਫੇਲ ਹੋ।
ਹੂੰ
ਚੰਗਾ ਚਾਹੇ ਸੋਨਾ ਲਿਆ ਕੇ ਤੁਸੀਂ ਉਹ ਕਰ ਦੋਗੇ ਨਾ, ਸੋਨਾ ਵੀ ਬੇਕੀਮਤੀ ਹੋ ਜਾਊਗਾ ਜੀ।
ਹੂੰ ਠੀਕ ਹੈ।
ਸਮਝੇ ਕਿ ਨਹੀਂ ਜੀ?
ਹੂੰ
ਉਹ ਕੀ ਹੋ ਜਾਊਗਾ ਜਦੋਂ ਬਿਲਕੁਲ ਹੀ ਆਪਾਂ ਸਾਂਭ ਸਹੀ ਨਹੀਂ ਕਰਾਂਗੇ ਮਾਲ, ਜਿਹੜੀ ਦਸ ਵਾਲੀ ਬੱਕਰੀ ਆ ਉਹ ਅੱਠ ਵਾਲੀ ਨਹੀਂ ਰਹੂਗੀ, ਉਹ ਪੰਜ ਵਾਲੀ ਵੀ ਰਹਿ ਜਾਣੀ ਹੈ।
ਹੂੰ ਪੰਜ ਵਾਲੀ ਰਹੀ।
ਮੇਨ ਚੀਜ਼ ਦੋਨੇ ਚੀਜ਼ਾਂ ਦੇ ਕਾਰਨ ਕਰਕੇ ਇਹ ਫਾਰਮ ਫੇਲ ਹੋ ਜਾਂਦੇ ਆ।
ਹੂੰ
ਵੀ ਇੱਕ ਜਾਂ ਤਾਂ ਬੰਦੇ ਨੂੰ ਗਲਤ ਬੰਦਾ ਟੱਕਰ ਜੇ, ਗਲਤ ਮਾਲ ਪੈ ਜੇ ਤਾਂ, ਦੂਸਰਾ ਕਾਰਨ ਅਗਰ ਮਾਲ ਸਹੀ ਕਦੋਂ ਕਰਕੇ ਪਵਾ ਦਿੱਤਾ ਮੇਰੇ ਵਰਗੇ ਬੰਦੇ ਨੇ ਜਾਂ ਹੋਰ ਜਿਹੜੇ ਸਹੀ ਬੰਦਿਆਂ ਨੇ, ਉਹ ਤੋਂ ਬਾਅਦ ਅਗਰ ਬੰਦੇ ਨੇ ਮਾਲ ਨਹੀਂ ਸਾਂਭਿਆ ਤਾਂ ਉਹ ਮਾਲ ਜਿਹੜਾ ਫਾਰਮ ਆ ਉਹ ਫੇਲ ਹੋ ਜਾਊਗਾ।
ਹੂੰ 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 ਠੀਕ ਹੈ।
ਠੀਕ ਹੈ ਜੀ।
ਹੂੰ
ਦੂਸਰੀ ਗੱਲ, ਜਿਵੇਂ ਤਰਸੇਮ ਬਾਈ ਜੀ ਮਾਸਟਰ ਜੀ ਨੇ ਦੱਸਿਆ ਬਈ ਆਸ-ਪਾਸ ਦੇ ਏਰੀਏ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਬੰਦਾ ਇਸ ਕਿੱਤੇ ਦੇ ਜਿਹੜਾ ਸੇਲ ਪਰਚੇਜ ਦਾ ਕੰਮ ਆ ਨਾਲ ਕਰਨਾ ਆਪਾਂ ਨੂੰ ਬਹੁਤ ਜ਼ਰੂਰੀ ਆ।
ਹਾਂ।
ਹਰ ਫਾਰਮ ਵਾਲੇ ਬੰਦੇ ਨੂੰ ਸੇਲ ਪਰਚੇਜ ਕਰਨਾ ਜ਼ਰੂਰੀ ਆ।
ਹੂੰ।
ਇਹਨਾਂ ਨੇ ਮਾਸਟਰ ਜੀ ਨੇ ਮੈਨੂੰ ਕਿਹਾ ਵੀ ਦੋ ਦੋ ਬੱਚਿਆਂ ਵਾਲੀਆਂ ਬੱਕਰੀਆਂ ਚਾਹੀਦੀਆਂ।
ਹਾਂ।
ਆਹ ਗਵਾਹ ਵਾ ਮਾਸਟਰ ਜੀ, ਦੋ ਦੋ ਬੱਚਿਆਂ ਵਾਲੀਆਂ ਬੱਕਰੀਆਂ ਲਿਆ ਕੇ ਦਿੱਤੀਆਂ ਉਹਨਾਂ ਨੂੰ ਮੈਂ।
ਹੂੰ। ਹੂੰ।
ਹੁਣ ਕੀ ਹੋਊਗਾ, ਇਹ ਫਾਇਦਾ ਕਿਵੇਂ ਲਊਗਾ ਇਹਨਾਂ ਤੋਂ? ਜਿਹੜੇ ਇਹ ਦੋ ਦੋ ਬੱਚਿਆਂ ਵਾਲੀਆਂ ਬੱਕਰੀਆਂ ਲਿਆ ਕੇ ਦਿੱਤੀਆਂ, ਮੋਸਟਲੀ ਪੰਦਰਾਂ ਬੱਕਰੀਆਂ ਹੋ ਗਈਆਂ, ਸਮਝ ਲਓ ਵੀਹ ਪੱਚੀ ਬੱਚੇ ਹੋ ਗਏ।
ਹੂੰ।
ਮੈਂ ਕਈ ਵਾਰ ਬੰਦਾ ਢਿੱਲ ਮੈਸ ਜਾਂ ਕੁਛ ਹੋ ਜਾਂਦੀ, ਵੀਹ ਬੱਚੇ ਬੱਚੇ ਬਚਾ ਕੇ ਅਗਰ ਬਾਹਲਾ ਨਹੀਂ ਛੇ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਨੂੰ ਬੱਚਾ ਵੇਚਦੇ ਆ, ਬਾਹਲਾ ਨਹੀਂ ਦੋ ਲੱਖ ਦੇ ਤਾਂ ਬੱਚੇ ਵੇਚ ਸਕਦੇ ਆ ਅਗਰ ਸਹੀ ਤਰ੍ਹਾਂ ਸਾਂਭ ਕਰ ਲੈਣਗੇ।
ਹਾਂ। ਠੀਕ ਹੈ। ਹੂੰ।
ਅਗਰ ਅਗਰ ਇਹਨਾਂ ਬੱਚਿਆਂ ਦੀ ਸਾਂਭ ਸਹੀ ਨਾ ਹੋਈ, ਇਹਦੇ ਵਿੱਚ ਲਾਸ ਹੋ ਸਕਦਾ, ਬੱਚੇ ਅਸਲ ਕਮਾਈ।
ਸਹੀ ਹੈ। ਹਾਂ। ਫਿਰ ਲਾਸ ਹੈ।
ਉਸ ਤੋਂ ਬਾਅਦ ਦੇ ਵਿੱਚ ਇਹੀ ਬੱਕਰੀਆਂ ਗੱਭਣ ਹੋ ਜਾਣੀਆਂ ਗਾਂ ਭਾਦੋਂ ਸਾਉਣ ਭਾਦੋਂ ਭਾਦੋਂ ਦੇ ਮਹੀਨੇ ਐਂਡ ਦੇ ਵਿੱਚ ਇਹ ਬੱਕਰੀਆਂ ਇਹੀ ਗੱਭਣ ਹੋ ਕੇ ਫਰਵਰੀ ਦੇ ਵਿੱਚ ਫੇਰ ਬੱਚਾ ਦੇ ਦੇਣੀ ਆ।
ਹੂੰ। ਹੂੰ। ਠੀਕ ਹੈ।
ਤਾਂ ਕਰ ਇਹਨਾਂ ਬੱਕਰੀਆਂ ਵਿੱਚ ਐਂ ਫਾਇਦਾ ਹੋਊਗਾ। ਪਰ ਮਾਸਟਰ ਜੀ ਜਿਵੇਂ ਮੈਨੂੰ ਕਿਹਾ ਵਾ ਵੀ ਬੱਚਿਆਂ ਵਾਲੀ ਬੱਕਰੀ ਚਾਹੀਦੀ ਆ, ਆਪਾਂ ਉਵੇਂ ਇਹਨਾਂ ਨੂੰ ਲਿਆ ਕੇ ਦਿੱਤੀ ਇਹਨਾਂ ਦੀ ਰੀਹ ਦੇ ਮੁਤਾਬਕ।
ਹਾਂ। ਹੂੰ।
ਔਰ ਸੋਚ ਵੀ ਸਹੀ ਹੈ ਜੀ। ਦੇਖੋ ਅਗਰ ਮੰਨ ਕੇ ਚਲੋ ਆਹ ਰੁੱਤ ਦੇ ਵਿੱਚ ਬੱਚੇ ਵਾਲੀ ਬੱਕਰੀ ਬੰਦਾ ਖਰੀਦੇ ਤਾਂ ਤਾਂ ਹੀ ਬੰਦਾ ਕਾਮਯਾਬ ਹੋ ਸਕਦਾ।
ਹੂੰ। ਹੂੰ।
ਅਗਰ ਇਸ ਟਾਈਮ ਦਿਨਾਂ ਤੇ ਤਿਆਰ ਗੱਭਣ ਬੱਕਰੀ ਲਵਾਂਗੇ ਆਪਾਂ, ਉਹਦੇ ਵਿੱਚ ਆਪਾਂ ਨੂੰ ਲਾਸ ਹੀ ਲਾਸ ਹੀ ਲਾਸ ਹੀ ਹੋਊਗਾ।
ਹੂੰ। ਆਹ ਦਿਨ ਗਰਮੀਆਂ 'ਚ।
ਹਾਂ, ਕਿਉਂਕਿ ਨਵਾਂ ਨਵਾਂ ਬੰਦਾ ਉਹਨੂੰ ਸਾਂਭ ਹੀ ਨਹੀਂ ਸਕੂਗਾ। ਗਰਮੀ ਦੇ ਵਿੱਚ ਬੱਚੇ ਨਹੀਂ ਪਲਦੇ, ਮੱਛਰ ਦੇ ਵਿੱਚ ਬੱਚੇ ਨਹੀਂ ਪਲਦੇ ਜੀ।
ਹੂੰ।
ਹੁਣ ਬੱਚੇ ਸਾਂਭੇ ਹੋਏ ਆ, ਆਉਣ ਬਾਹਲਾ ਨਹੀਂ ਮਹੀਨੇ ਨੂੰ ਇਹ ਬੱਚੇ ਸੇਲ ਵੀ ਹੋ ਜਾਣਗੇ, ਤਾਂ ਇਹਨਾਂ ਨੇ ਆਪ ਦਾ ਪੈਸਾ ਸੇਵ ਕਰ ਲੈਣਗੇ, ਚਾਹੇ ਚਾਰ ਪੰਜ ਬੱਕਰੀਆਂ ਵੱਧ ਬਣਾ ਲੈਣ, ਇਹਨਾਂ ਨਾਲ ਹੀ ਵੱਧ ਤਰੱਕੀ ਹੋ ਜਾਊਗੀ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਦੇਖੋ ਹਰ ਇੱਕ ਬੰਦੇ ਨੂੰ ਮੈਂ ਕਹਿੰਦਾ ਵੀ ਬੰਦਾ ਸੰਪਰਕ ਕਰੇ ਆਪਣੇ ਨਾਲ ਆ ਕੇ।
ਹੂੰ।
ਮਾਸਟਰ ਜੀ ਦਾ ਏਰੀਆ ਇੱਥੋਂ ਦਾ ਆਸ-ਪਾਸ ਦੇ ਏਰੀਆ ਦੇ ਵਿੱਚ ਜਿੰਨੇ ਵੀ, ਇਹ ਮੇਰਾ ਹੀ ਫਾਰਮ ਆ, ਮੇਰੀ ਸਰਪ੍ਰਸਤੀ ਦੇ ਵਿੱਚ ਹੀ ਚੱਲੂਗਾ ਜੀ ਇਹ।
ਹੂੰ। ਠੀਕ ਹੈ।
ਠੀਕ ਹੈ ਨਾ। ਜੋ ਮਨ ਦੇਣ ਲੈਣ, ਹੁਣ ਤੱਕ ਮਾਸਟਰ ਜੀ ਕੋਲ ਦੋ ਬੱਕਰੇ ਸੀ, ਮਾਸਟਰ ਜੀ ਨੂੰ ਪੁੱਛ ਲਓ ਬੱਕਰੇ ਕਿੰਨੇ ਦੇ ਖਰੀਦੇ ਔਰ ਕਿੰਨੇ ਇਹਨਾਂ ਨੇ ਸੇਲ ਕਰਤੇ, ਫਾਇਦਾ ਹੋਇਆ ਨਾ?
ਹੂੰ। ਹੂੰ। ਠੀਕ ਹੈ। ਹੂੰ।
ਕਿਉਂ ਮਾਸਟਰ ਜੀ? ਆਪਾਂ ਬੱਕਰੇ ਇਹਨਾਂ ਨੂੰ ਖਰਚਾ ਖੁਰਚਾ ਪਾ ਕੇ ਚਾਲੀ ਚ ਪੈਂਦੇ ਸੀ, ਪੰਜਾਹ ਹਜ਼ਾਰ ਪੰਜ ਸੌ ਦੇ ਬੱਕਰੇ ਸੇਲ ਕਰਤੇ ਬਕਰੀਦ ਦੇ ਟਾਈਮ।
ਹਾਂ। ਠੀਕ ਹੈ।
ਹਰ ਬੰਦੇ ਨੂੰ ਇਹ ਫਾਇਦਾ ਚੱਕਣਾ ਚਾਹੀਦਾ, ਜਿਵੇਂ ਬਕਰੀਦ ਦਾ ਜਿਵੇਂ ਹੁਣ ਚੱਲ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਰੱਬ ਸੁੱਖ ਕਰੇ, ਦੇਖੋ ਫਿਊਚਰ ਦੇਖਣਾ ਚਾਹੀਦਾ।
ਹੂੰ। ਠੀਕ ਹੈ।
ਆਪਾਂ ਇਸ ਫਾਰਮ ਦੇ ਵਿੱਚ ਬੱਕਰੇ ਵੀ
ਵੀ ਜਿਵੇਂ ਸਾਹਮਣੇ ਡਿਮਾਂਡ ਰਹਿੰਦੀ ਆ, ਮੰਗ ਰਹਿੰਦੀ ਆ, ਉਵੇਂ ਚੱਲੋ।
ਹਾਂਜੀ ਉਵੇਂ ਚੱਲੋ ਜੀ, ਔਰ ਸਾਫ਼ ਕੰਮ ਕਰੋ, ਸਾਫ਼ ਕੰਮ ਕਰਨ ਦੇ ਵਿੱਚ ਹੀ ਬੰਦੇ ਦੀ ਤਰੱਕੀ ਹੁੰਦੀ।
ਸਹੀ ਗੱਲ। ਹੂੰ। ਤੁਸੀਂ ਇੱਥੋਂ ਫਿਰ ਜਾਨਵਰ ਸੇਲ ਪਰਚੇਜ ਹੋਈ ਜਾਂਦੀ ਹੈ ਨਾ।
ਕਰਵਾਵਾਂਗੇ ਜੀ ਆਪਾਂ ਇਹਨਾਂ ਦੇ ਨਾਲ ਇੱਕ ਚੀਜ਼ ਦਾ ਵਾਅਦਾ ਕੀਤਾ। ਦੇਖੋ ਸਾਂਭ ਸਹੀ ਕਰ ਲੈਣ, ਮੈਂ ਵਾਰ-ਵਾਰ ਕਿਉਂ ਕਹਿੰਦਾ ਬੱਕਰੀਆਂ ਦੀ ਸਾਂਭ ਸਹੀ ਕਰ ਲੈਣ।
ਹੂੰ। ਹੂੰ।
ਸਾਨੂੰ ਤਾਂ ਮਾਲ ਚਾਹੀਦਾ, ਅਸੀਂ ਆਪਦੇ ਫਾਰਮ 'ਚ ਮਾਲ ਚੱਕਾਂਗੇ, ਅਸੀਂ ਕਾਹਤੋਂ ਧੱਕੇ ਖਾਵਾਂਗੇ?
ਠੀਕ ਹੈ।
ਉਹ ਸਾਨੂੰ ਸਾਨੂੰ ਪੱਠ ਬੱਕਰਾ ਬੈਠੇ ਬਿਠਾਏ, ਹੁਣ ਮਾਸਟਰ ਜੀ ਦੇ ਏਸੀ ਲੱਗਿਆ, ਆਰਾਮ ਨਾਲ ਏਸੀ 'ਚ ਬੈਠਿਆ ਕਰੂੰ, ਆ ਕੇ ਠੰਡਾ ਪੀਆ ਕਰੂੰ, ਚਾਰ ਬੱਚੇ ਪੰਜ ਬੱਚੇ ਆਪ ਆ ਕੇ ਲੈ ਜਾ ਕਰੂੰ ਇੱਥੋਂ।
ਠੀਕ ਹੈ। ਹੂੰ। ਹਾਂ। ਠੀਕ ਹੈ।
ਆਪਾਂ ਨੂੰ ਤਾਂ ਆਪ ਮਾਲ ਚਾਹੀਦਾ,
ਯਾਨੀ ਕਿ ਐਂ ਵੀ ਕਹਿ ਸਕਦੇ ਹੋ ਵੀ ਇੱਕ ਫਾਰਮ ਖੁਲਾਉਣ ਦਾ ਮਕਸਦ ਤਾਂ ਤੁਹਾਨੂੰ ਇੱਥੋਂ ਸੇਲ ਪਰਚੇਜ ਕਰਨ ਦੇ ਲਈ ਮਾਲ ਮਿਲੂਗਾ।
ਮਾਲ ਮਿਲੂਗਾ ਜੀ। ਹਾਂਜੀ ਹਾਂਜੀ।
ਇਹ ਗੱਲ ਹੈਗੀ ਆ, ਬਹੁਤ ਵਧੀਆ ਲੱਗੀ। ਰਿਆਸਤ ਬਾਈ, ਇੱਕ ਗੱਲ ਇਹ ਦੱਸੋ ਵੀ ਅੱਜ ਕੱਲ ਆਪਾਂ ਕਹਿੰਦੇ ਵੀ ਮਾਲ ਕੁਆਲਿਟੀ ਦਾ ਆਹ ਭਾਅ 'ਚ ਮਿਲੂਗਾ, ਬਹੁਤੇ ਬੰਦੇ ਤੋਲ ਕੇ ਇਹ ਕਹਿੰਦੇ ਵੀ ਆਹ ਤੋਲੋ ਹਮਸੇ ਲੈ ਜਾਓ,
ਉਹ ਫੇਕ ਫੇਕ ਉਹ ਫੇਕ ਆ ਜੀ, ਜੋ ਜਿੰਨੇ ਬੰਦੇ ਆ ਜੀ
ਵੀਡੀਓ ਤੇ ਆ ਕੇ ਫੇਕ ਕਿਵੇਂ ਹੋ ਜਾਊਗਾ?
ਫੇਕ। ਤੁਹਾਨੂੰ ਪਤਾ ਕੀ ਗੱਲ ਹੈ ਜੀ, ਦੇਖੋ ਵੀਡੀਓ ਬਣ ਰਹੀਆਂ, ਬਹੁਤ ਸਾਰੇ ਚੈਨਲ ਵਾਲੇ ਆ ਜੋ ਵੀਡੀਓ ਬਣਾ ਰਹੇ ਆ, ਮੈਂ ਨਹੀਂ ਕਿਸੇ ਦਾ ਨਾਂ ਨਹੀਂ ਲੈਂਦਾ।
ਹਾਂ ਹਾਂ ਹਾਂ।
ਜਿਵੇਂ ਹੁਣ ਤਰਸੇਮ ਬਾਈ ਬੀਟਲ ਦਾ
ਉਹਦੇ ਨਾਲ ਐਂ ਜ਼ਰੂਰ ਦੱਸਿਓ ਵੀ ਲੁੱਟ ਹੁੰਦੀ ਆ ਕਿ ਕੀ ਹੁੰਦਾ।
ਲੁੱਟ ਹੁੰਦੀ ਆ, ਇੱਥੋਂ ਤੱਕ ਵੀ ਤੁਹਾਨੂੰ ਦੱਸਦਾ, ਬੈਂਗਲੌਰ ਦੀ ਪਾਰਟੀ ਦਾ ਮੈਨੂੰ ਫੋਨ ਆਇਆ, ਅੱਜ ਖੁੱਲ੍ਹ ਕੇ ਗੱਲ ਕਰਦਾ ਤਰਸੇਮ ਬਾਈ, ਪਰ ਅਸੀਂ ਪੰਜਾਹ ਬੱਕਰੀਆਂ ਲੈ ਕੇ ਗਏ ਸੀਗੇ, ਪੰਜਾਹ ਬੱਕਰੀਆਂ ਲੈ ਕੇ ਗਏ, ਉੱਥੇ ਜਾਣ ਸਾਰ ਸਾਡੀਆਂ ਪੰਦਰਾਂ ਬੱਕਰੀਆਂ ਮਰ ਗਈਆਂ।
ਹਾਂ ਹਾਂ ਹਾਂ। ਤੋਲ ਕੇ, ਤੋਲ ਕੇ ਲੈ ਗਏ।
ਹਾਂਜੀ, ਤੋਲ ਕੇ ਲੈ ਕੇ ਗਏ। ਕੀ ਕਰਦੇ ਆ ਜੀ, ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਪਾਣੀ ਪਿਆ ਤਾ, ਮਸਾਲਾ ਲਾਤਾ, ਲੋ ਜੀ ਤੋਲ ਕੇ ਕੇਰਾਂ ਦੇ ਦਿੱਤੀਆਂ, ਕੰਡੇ 'ਚ ਕੁਛ ਇੱਧਰ ਗੜਬੜੀ ਕਰਤੀ, ਪਤਾ ਨਹੀਂ ਕੀ ਕੀ ਕਰਦੇ ਆ।
ਹਾਂ ਹਾਂ। ਹੂੰ ਹੂੰ
ਯਾਨੀ ਕਿ ਯਾਨੀ ਕਿ ਆਪਾਂ ਨੂੰ ਬਿਲਕੁਲ ਇੱਕ ਤਾਂ ਲੁੱਟ ਤੋਂ ਬਚਣਾ ਚਾਹੀਦਾ। ਜਿਹੜੀ ਜਿਹੜਾ ਬੀਟਲ ਆ ਕਦੇ ਵੀ ਤੋਲ ਕੇ ਨਹੀਂ ਮਿਲਦੀ ਜੀ।
ਠੀਕ ਹੈ।
ਇਹ ਚੈਲੰਜ ਆ, ਕਦੇ ਵੀ ਬੰਦਾ ਕਹਦੇ ਵੀ ਜੀ ਮੈਂ ਤੋਲ ਕੇ ਦੇਣਾ ਟੌਪ ਕੁਆਲਿਟੀ ਦੇ ਬੀਟਲ ਦਾ ਮਾਲ, ਐਂ ਕਰੋ ਮੈਨੂੰ ਪੰਜ ਸੌ ਰੁਪਏ ਦਿਓ, ਉਹ ਤਾਂ ਕਹਿੰਦੇ ਦੋ ਸੌ ਸੱਤਰ, ਦੋ ਸੌ ਅੱਸੀ, ਤਿੰਨ ਸੌ ਤੱਕ ਦੇਵਾਂਗੇ ਅਸੀਂ।
ਹੂੰ ਹੂੰ ਹੂੰ
ਟੌਪ ਬੀਟਲ ਦਾ ਮਾਲ ਮੈਂ ਲੈਣ ਨੂੰ ਬੈਠਾ, ਅਗਰ ਤੀਹ ਕਿਲੋ ਦੀ ਪੱਠ ਟੌਪ ਬੀਟਲ ਹੋਣੀ ਚਾਹੀਦੀ ਆ, ਉਹ ਮੈਂ ਪੰਜ ਸੌ ਰੁਪਏ ਨੂੰ ਲੈਣ ਨੂੰ ਬੈਠਾ, ਮੈਨੂੰ ਪੱਠ ਦੇ।
ਹਾਂ ਹਾਂ, ਵੀ ਪੱਠ ਦੇ ਦਿਓ ਵੀ, ਯਾਨੀ ਕਿ ਇਹ ਤਾਂ ਫੇਕ ਚੱਲ ਰਿਹਾ ਕੰਮ।
ਹਾਂਜੀ, ਦੇ ਤੀਹ ਕਿਲੋ, ਤੀਹ ਕਿਲੋ ਦੀ ਪੱਠ, ਤੀਹ ਕਿਲੋ ਦੀ ਪੱਠ ਹੋਊਗੀ, ਮੈਂ ਲਊਂਗਾ ਆਪਦੀ ਮਰਜ਼ੀ ਨਾਲ ਜਿਹੜੀ ਟੌਪ ਕੁਆਲਿਟੀ ਦੀ ਪੱਠ ਆ।
ਹਾਂ ਹਾਂ ਹਾਂ
ਅਗਰ ਬੀਟਲ ਲਓ ਜੀ ਤਿੰਨ ਸੌ ਰੁਪਏ ਨੂੰ ਤੋਲ ਕੇ, ਅਗਰ ਬੀਟਲ ਹੀ ਨਹੀਂ ਆ ਆਪਾਂ ਨੂੰ ਪਤਾ ਹੋਊਗਾ ਕੀ ਆ, ਤਾਂ ਆਪਾਂ ਜਿਹੜਾ ਫਿਰ ਫਸੀ ਜਾਂਦੇ ਲੋਕ ਫਸ ਰਹੇ ਆ।
ਹਾਂ। ਹੂੰ
ਸਾਨੂੰ ਉਦੋਂ ਕਹਿਣਗੇ ਜੀ ਤੋਲ ਕੇ ਮਿਲ ਜਾਊਗੀ, ਨਹੀਂ ਜੀ ਤੋਲ ਕੇ ਕਟਿੰਗ ਦਾ ਮਾਲ ਤੋਲ ਕੇ ਲੈਣਾ ਲੈ ਲਓ, ਬੋਲਦੇ ਕਟਿੰਗ ਵਾਲਾ ਲੈਣਾ ਲੈ ਲਓ, ਜਿਤਨਾ ਮਰਜ਼ੀ ਮਿਲਦਾ ਹੈ,
ਠੀਕ ਹੈ। ਆਹ ਗੱਲ ਹੈਗੀ ਆ ਭਾਈ, ਇਹ ਕੱਟ- ਆਪਣਾ ਜਿਹੜਾ ਕਹਿੰਦੇ ਵੀ ਤੋਲ ਕੇ ਲੈ ਲਓ, ਇਹ ਤੋਲ ਤਾਲ ਵਾਲਾ ਸਾਰਾ ਕੰਮ ਆ ਜਿਹੜਾ, ਇਹ ਕਟਿੰਗ ਵਾਲੇ ਤੇ ਤਾਂ ਹੋ ਸਕਦਾ, ਬੀਟਲ ਤੇ ਨਹੀਂ ਹੋ ਸਕਦਾ, ਕਿਉਂਕਿ ਬੀਟਲ ਦੀ ਤਾਂ ਕੁਆਲਿਟੀ ਬੜੀ ਜ਼ਬਰਦਸਤ ਹੁੰਦੀ ਆ।
ਫਸੋ ਨਾ। ਹੂੰ ਜੀ ਹਾਂ ਬਿਲਕੁਲ
ਜਿਹੇ ਜੀ ਕੁਆਲਿਟੀ ਉਹ ਜਿਹਾ ਰੇਟ ਬਣਦਾ ਅਗਲੇ ਦਾ। ਜੇ ਬੀਟਲ ਦਾ ਮਾਲ ਤੋਲ ਕੇ ਮਿਲਣ ਲੱਗ ਜੇ ਫਿਰ ਤਾਂ ਮੈਨੂੰ ਲੱਗਦਾ ਵੀ ਸੌਖਾ ਹੀ ਕੰਮ ਆ।
ਆ ਬਿਲਕੁਲ। ਹੁਣ ਮੈਨੂੰ ਕਹਿਣਗੇ ਜੀ ਬੱਕਰੇ ਤੋਲ ਕੇ ਕੀ ਰੇਟ ਦੋਗੇ, भाई साहब बकरे तोल कर क्या रेट दोगे?
ਹਾਂ ਹੂੰ
मैं कहा हम तोल के नहीं देते, आपको पंद्रह पंद्रह किलो पानी भर के दे देंगे।
ਹਾਂ ਹਾਂ ਠੀਕ ਹੈ।
दस बकरे के लेके गए, उनमें से तीन मर गए, सब बराबर।
ਤਿੰਨ, ਹਾਂ
हमारे वाले तो आपको सस्ते पड़ रहे हैं नग पर।
ਸਹੀ ਹੈ,
हम क्या देंगे, फ्रेश करके देंगे, पानी बिल्कुल सादा पिलाएंगे, पत्ता भर मान के चलो खिला पिला के देंगे।
ਫਰੈਸ਼ ਕਰਕੇ। ਹੂੰ ਹੂੰ
उनकी तरह ये नहीं कि मसाला लगाकर पानी भर के वो करके दे देंगे, चाहे रास्ते में जाते हुए सुस्त खड़े हैं, ऐसे खड़े हैं, किसी को अफारा हो गया।
हाँ
मैं समझाता हूँ, यानी बाहर वाले कस्टमरों को मैं हिंदी में समझाता हूँ मतलब।
भाई आप समझ लो भी तोल के फंडे में मत पड़ो। तोल के जो लेते हो ना उसका आपको नुकसान ही नुकसान है। बीटल का माल जो आप क्वालिटी के हिसाब से लेते हो वो ही आपके लिए ज़बरदस्त रहेगा, अच्छा रहेगा, आप कामयाब हो सकते हैं।
ਦੇਖੋ ਤੁਸੀਂ ਦੇਖ ਸਕਦੇ ਆ ਕਿ ਤੁਹਾਨੂੰ ਉਹਨਾਂ ਦਾ ਬੱਕਰੀਆਂ ਦਿਖਾਉਣਾ ਸਿਰਫ ਨਵੇਂ ਹਾਣ ਜਿਵੇਂ ਇਹਨਾਂ ਨੇ ਕਿਹਾ ਵਾ।
हम्म हाँ हाँ ਹੂੰ
ਆਹ ਦੇਖੋ ਬੱਕਰੀ ਛੇ ਦੰਦ ਆ, ਕੋਈ ਵੀ ਇੱਕ ਬੱਕਰੀ ਨੂੰ ਛੱਡ ਕੇ ਕੋਈ ਵੀ ਬੱਕਰੀ ਇਹੋ ਜਿਹੀ ਨਹੀਂ ਹੈਗੀ, ਛੇ ਛੇ ਦੰਦ, ਪੂਰੇ ਦੰਦ।
ਹੂੰ ਛੇ ਦੰਦ। ਹੂੰ ਹੂੰ
ਆਹ ਮਾਸਟਰ ਜੀ ਦੀਆਂ ਪੱਠਾਂ ਮਾਸ਼ਾਅੱਲਾ ਇਹ ਵੀ ਬਹੁਤ ਵਧੀਆ ਪਹਿਲਾਂ ਲਿਆਂਦੀ ਮਾਲ, ਯਾਨੀ ਕਿ ਇੱਕ ਨੰਬਰ।
ਆਹ
ਆਹ ਦੇਖੋ ਦੋ ਬੱਚਿਆਂ ਵਾਲੀ ਬੱਕਰੀ ਜੀ, ਜਿਹੜੀ ਵੀ ਬੱਕਰੀ ਤੁਸੀਂ ਫੜੋਗੇ ਉਹਦੇ ਮਗਰ ਦੋ ਬੱਚੇ ਹੋਣ।
ਹੂੰ ਹੂੰ ਯਾਨੀ ਕਿ ਐ ਨਹੀਂ ਕਿ ਬੁੱਢਾ ਮਾਲ ਆ।
ਆਹ ਦੇਖੋ ਜੀ, ਆਹ ਦੇਖੋ ਕਿੰਨੇ ਦੰਦ ਆ, ਚਾਰ ਦੰਦ।
ਠੀਕ, ਚਾਰ ਦੰਦ ਆ। ਹੂੰ ਹੂੰ
ਇਹ ਚਾਰ ਦੰਦ ਆ ਪਹਿਲਣ, ਥਣ ਚੱਡੀ ਪੂਰੀ ਸਭ, ਦੋ ਪੱਠਾਂ ਇਹਦੇ ਮਗਰ ਜੀ।
ਠੀਕ ਹੈ।
ਹੁਣ ਆਹੀ ਬੱਕਰੀ ਆ ਮਾਸਟਰ ਜੀ ਨੂੰ ਮੈਂ ਪਾ ਕੇ ਦਿੱਤੀ ਆ।
ਹੂੰ ਹੂੰ
ਆਪਾਂ ਰੇਟ ਵੀ ਖੋਲ ਦਿੰਦੇ ਆ ਮਾਸਟਰ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹੀ ਮਾਸਟਰ ਜੀ ਨੂੰ ਮੈਂ ਆਪਾਂ ਨੂੰ ਅਠਾਈ ਅਠਾਈ ਚ ਪੈਂਦੀ ਹੈ, ਸਤਾਈ ਅਠਾਈ ਚ ਬੱਕਰੀ ਪੈਂਦੀ ਹੈ, ਇਹ ਮੰਨ ਕੇ ਚੱਲ।
ਹੂੰ
ਇਹੀ ਪੱਠਾਂ ਅਗਰ ਚੰਗੀ ਤਰ੍ਹਾਂ ਮਾਸਟਰ ਜੀ ਪਾਲ ਕੇ ਸੰਭਾਲ ਕੇ, ਬਾਹਲਾ ਨਹੀਂ ਕਹਿੰਦਾ, ਅੱਜ ਖੁੱਲੀ ਗੱਲ ਕਹਿ ਗਿਆ, ਅਗਲਾ ਕਹਿੰਦਾ ਪਹਿਲਾਂ ਹੀ ਗੱਲਾਂ ਕਹਿੰਦੇ ਆ ਬਾਹਲਾ, ਐਵੇਂ ਸੁਪਨੇ ਦਿਖਾਉਣਾ ਉਹ ਵੀ ਗਲਤ ਆ ਵੀ ਤੀਹ ਹਜ਼ਾਰ ਦੀਆਂ ਪੈ ਜਾਣਗੀਆਂ, ਬਾਹਲਾ ਨਹੀਂ, ਵੀਹ ਹਜ਼ਾਰ ਦੀਆਂ ਪੱਠਾਂ ਜਿਹੜੀਆਂ ਬੱਕਰੇ ਪੰਦਰਾਂ ਪੰਦਰਾਂ ਦੇ ਵਿੱਚ ਵੜ ਜਾਂਦੇ ਹੁੰਦੇ ਆ, ਪੱਠਾਂ ਤਾਂ ਸਾਂਭ ਕੇ ਵੀਹ ਹਜ਼ਾਰ ਦੀਆਂ ਵਿਕਣੀਆਂ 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 ਵਿਕਣੀਆਂ।
ਹੂੰ ਹਾਂ ਹੂੰ ਹੂੰ ਹਾਂ ਵਿਕਣਗੀਆਂ। ਸਹੀ ਆ,
ਬੱਕਰੀ ਵੀਹ ਹਜ਼ਾਰ ਦੀਆਂ ਪੱਠਾਂ ਪੈ ਗਈਆਂ, ਬੱਕਰੀ ਆਪਾਂ ਨੂੰ ਕਿੰਨੇ ਚ ਬਚ ਗਈ? ਅੱਠ ਹਜ਼ਾਰ ਦਸ ਹਜ਼ਾਰ ਚ ਬੱਕਰੀ ਬਚ, ਤੀਹ ਦੀ ਲਾ ਲਓ ਬੱਕਰੀ ਖਰਚਾ ਪਾ ਕੇ, ਮਤਲਬ ਕਮਾਈ ਹੋ ਗਈ।
ਸਹੀ ਗੱਲ ਆ।
ਕੋਈ ਵੀ ਬੱਕਰੀ ਇੱਥੇ ਆਪਾਂ ਦੇਖਾਂਗੇ ਤੁਸੀਂ ਦਿਖਾ ਸਕਦੇ ਹੋ, ਯਾਨੀ ਕਿ ਦੋ ਦੋ ਬੱਚਿਆਂ ਵਾਲੀਆਂ ਸਾਰੀਆਂ ਬੱਕਰੀਆਂ, ਦੋ ਇੱਕ ਦੋ ਬੱਕਰੀਆਂ ਜਿਹੜੀਆਂ ਉਹ ਮੱਖੀ ਚੀਨੀ ਉਹਦੇ ਮਗਰ ਪਲੀ ਹੋਈ ਪੱਠ ਆ, ਯਾਨੀ ਕਿ ਸਾਰੀਆਂ ਬੱਕਰੀਆਂ ਦੋ ਦੋ ਬੱਚਿਆਂ ਵਾਲੀਆਂ ਵਾ।
ਹੂੰ ਹੂੰ ਇਸੇ ਤਰ੍ਹਾਂ ਹੀ ਆ।
ਹਾਂਜੀ,
ਠੀਕ ਆ।
ਤੇ ਮਾਸਟਰ ਜੀ ਐਂ ਦੱਸੋ ਵੀ ਜਾਂਦੇ ਜਾਂਦੇ ਆਪਾਂ ਪੁੱਛ ਲਈਏ ਵੀ ਮੌਸਮ ਦੇ ਹਿਸਾਬ ਨਾਲ ਰਾਤ ਨੂੰ ਤਾਂ ਨਹੀਂ ਕੋਈ ਦਿੱਕਤ ਹੈਗੀ ਹੁਣ ਮੱਖੀ ਮੱਛਰ ਥੱਲੇ ਦੀ?
ਦੇਖੋ, ਹਲੇ ਤਾਂ ਫਿਲਹਾਲ ਕੋਈ ਦਿੱਕਤ ਨਹੀਂ ਹੈ।
ਹੂੰ
ਜੇਕਰ ਦਿੱਕਤ ਆਊਗੀ ਵੀ ਸਾਉਣ ਭਾਦ ਸਾਉਣ 'ਚ ਮੱਛਰ ਦੀ ਆਊਗੀ, ਉਹ ਆਪਾਂ ਮੱਛਰਦਾਨੀ ਲਾ ਦਿਆਂਗੇ।
ਹੂੰ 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 ਠੀਕ ਹੈ।
ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ।
ਹਾਂ
ਸਾਰੇ ਜਿੱਥੇ ਹੈਗੇ ਆ, ਜਿੱਥੇ ਇਹਨਾਂ ਨੇ ਰਾਤ ਕੱਟਣੀ ਹੈ, ਪੱਖੇ ਲੱਗੇ ਆ, ਲਾਈਟ ਦਾ ਪ੍ਰਬੰਧ ਹੈ, ਕੋਈ ਇਸ ਤਰ੍ਹਾਂ ਦੀ ਆਪਣੇ ਨੂੰ ਕੋਈ
ਹਾਂ ਹੂੰ
ਤਿੰਨ ਪੋਰਸ਼ਨ ਬਣਾਇਆ ਮਾਸਟਰ ਜੀ ਦੇ ਤਿੰਨ, ਇੱਕ ਤਾਂ ਆਹ ਹੋ ਗਿਆ,
ਕਮੀ ਨਹੀਂ।
ਹਾਂ
ਇੱਕ ਆ ਨਾਲ ਕਮਰਾ ਹੋ ਗਿਆ, ਦਫ਼ਤਰ ਬਣਾਇਆ, ਇੱਕ ਪਰਲੇ ਪਾਸੇ ਬੱਚਿਆਂ ਵਾਲਾ ਬਣਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹੂੰ ਠੀਕ ਹੈ, ਯਾਨੀ ਸਿਸਟਮ ਸਾਰਾ ਹੈ।
ਹਾਂਜੀ, ਸਿਸਟਮ ਸਾਰਾ ਹੋ ਗਿਆ।
ਹਾਂ, ਸਾਰਾ ਸਿਸਟਮ ਹੈ, ਪਾਣੀ ਦਾ ਸਿਸਟਮ ਹੈ, ਆਟੋਮੈਟਿਕ ਉੱਧਰੋਂ ਆਉਂਦਾ, ਮੋਟਰ ਤੋਂ ਛੱਡਦੇ ਆ, ਡੱਗੀਆਂ ਸਾਫ਼ ਕਰਕੇ ਸੁਬਾਹ ਸ਼ਾਮ ਇਹਨੂੰ ਤਾਜ਼ਾ ਪਾਣੀ ਦਿੰਦੇ ਆ।
ਹੂੰ ਹੂੰ ਠੀਕ ਹੈ। ਤੇ ਸਮਾਂ ਸਾਨੂੰ ਦਿੱਤਾ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਵੀ ਸਿੱਧੂ ਪੋਲਟਰੀ ਅਤੇ ਬੱਕਰੀ ਫਾਰਮ ਚੜ੍ਹਦੀ ਕਲਾ 'ਚ ਜਾਵੇ ਜੀ। ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ, ਜਿਹੜਾ ਸਮੇਂ ਤੋਂ ਸਮਾਂ ਕੱਢ ਕੇ ਮੇਰੇ ਇੱਥੇ ਫਾਰਮ 'ਤੇ ਤੁਸੀਂ ਪਹੁੰਚੇ ਅਤੇ ਆਪਦਾ ਤੁਹਾਡੇ ਵੀਡੀਓ ਚੈਨਲ ਰਾਹੀਂ ਜਿਹੜੇ ਲੋਕਾਂ ਨੂੰ ਜਾਣਕਾਰੀ ਦਿੱਤੀ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ।
ਹੂੰ ਹੂੰ ਹੂੰ
ਪ੍ਰਚਾਰ ਜਿਹੜਾ ਮੀਡੀਆ ਰਾਹੀਂ ਹੁੰਦਾ ਆ, ਮੋਦੀ ਵਰਗੇ ਅਸੀਂ ਚੋਣਾਂ ਵਾਸਤੇ ਮੀਡੀਆ ਦੇ ਸਹਾਰੇ ਹੀ ਜਿੱਤਦੇ ਆ।
ਹਾਂ ਹਾਂ
ਸੋ ਅਸੀਂ ਵੀ ਆਪਦੇ ਜਿਹੜਾ ਕੋਈ ਧੰਦਾ ਹੈ ਉਹਦੇ ਬਾਰੇ ਤੁਹਾਡੇ ਮੀਡੀਆ ਰਾਹੀਂ ਜਿਹੜਾ ਸਾਡਾ ਲੋਕਾਂ ਤੱਕ ਗੱਲ ਜਾਊਗੀ, ਲੋਕ ਸਾਡੇ ਤੱਕ ਆਉਣਗੇ।
ਹੂੰ ਹੂੰ ਹੂੰ
ਅਤੇ ਮੈਂ ਪੂਰਨ ਭਰੋਸਾ ਰੱਖਦਾ ਵੀ ਰਿਆਸਤ ਖਾਨ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ, ਜੇ ਮੈਂ
ਹੂੰ ਹਾਂ
ਹੁਣ ਤੱਕ ਖੜੇ ਹੀ ਆ, ਹੁਣ ਤੱਕ ਖੜੇ ਹੀ ਆ।
ਮੈਂ ਮਾੜਾ ਜਿਹਾ ਢਿੱਲਾ ਹੋਊਂਗਾ ਤੇ ਮੈਨੂੰ ਚੱਕ ਕੇ ਸਹਾਰਾ ਦੇ ਕੇ ਨਾਲ ਲੈ ਕੇ ਤੁਰਨ ਦੀ ਕੋਸ਼ਿਸ਼ ਕਰੂਗਾ।
ਹਾਂ ਹਾਂ ਜਾਣੀ ਕਿ ਜਵਾਨ ਬੰਦੇ ਦਾ ਇਹ ਫਾਇਦਾ ਵੀ ਚੱਕ ਕੇ ਲੈ ਜਾਓ।
ਹਾਂ, ਜਵਾਨ, ਹਾਂ, ਬੁੜੇ ਨੂੰ ਗਾਹ ਫੜ ਕੇ ਤੋਰਨ ਵਾਲੀ ਗੱਲ।
ਠੀਕ ਹੈ, ਤੇ ਬਹੁਤ ਧੰਨਵਾਦ ਬਾਈ ਰਾਸ ਤੁਹਾਡਾ ਵੀ।
ਬਹੁਤ ਬਹੁਤ ਧੰਨਵਾਦ ਭਾਈ।
ਸੋ ਦੋਸਤੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ, ਲਾਈਕ ਸ਼ੇਅਰ ਕਰਕੇ ਮਾਣ ਵਧਾਓ। ਤੇ ਮਾਸਟਰ ਜੀ ਦੇ ਨਾਲ ਜੇ ਗੱਲਬਾਤ ਕਰਨੀ ਆ, ਨੰਬਰ ਸਕਰੀਨ ਤੇ ਨੇਗੇ, ਕਦੋਂ ਵੀ ਕਾਲ ਕਰ ਸਕਦੇ ਹੋ, ਮਾਸਟਰ ਜੀ ਨਾਲ ਗੱਲਬਾਤ ਕਰ ਸਕਦੇ ਹੋ। ਬੱਕਰੇ ਬੱਕਰੀ ਕੋਈ ਵੀ ਚਾਹੀਦੀ ਹੈ ਖਰੀਦਣੀ ਹੈ ਤਾਂ ਖਰੀਦ ਵੀ ਸਕਦੇ ਹੋ। ਧੰਨਵਾਦ।